ਹੱਥ ਬੰਨ੍ਹ ਕੇ ਬੇਨਤੀ ਹੈ ਸਾਰਿਆਂ ਨੂੰ, ਸਾਡੀ ਵੀਡੀਓ ਨਾ ਦੇਖੋ ਭਰਾਵੋ, ਦੇਖਣ ਦੀ ਕੋਈ ਲੋੜ ਨਹੀਂ। ਚੰਗੀਆਂ ਚੀਜ਼ਾਂ ਦੇਖੋ, ਗਿਆਨ ਵਾਲੀਆਂ ਚੀਜ਼ਾਂ ਦੇਖੋ, ਸਿੱਖਿਆ ਵਾਲੀਆਂ ਚੀਜ਼ਾਂ ਦੇਖੋ। ਨਾ ਹੀ ਸਾਡੀ ਵੀਡੀਓ ਕਿਤੇ ਸ਼ੇਅਰ ਕਰੋ, ਇੰਸਟਾ, ਫੇਸਬੁੱਕ ਜਾਂ YouTube ਤੇ ਕੋਈ ਸ਼ੇਅਰ ਕਰਨ ਦੀ ਲੋੜ ਨਹੀਂ। ਵਧੀਆ ਚੀਜ਼ਾਂ ਸ਼ੇਅਰ ਕਰੋ ਤੇ ਜਿਹੜਾ ਚੱਕ ਕੇ ਸ਼ੇਅਰ ਕਰੂ ਜਾਂ ਕਿਤੇ ਹੋਰ ਵੀਡੀਓ ਪਾਊਗਾ ਸਾਡੀ ਵੀਡੀਓ, ਆਪ ਦਾ ਆਪ ਜ਼ਿੰਮੇਵਾਰ ਹੋਊਗਾ। ਜਿਹੜੇ ਚੈਨਲ ਤੇ ਅਸੀਂ ਪਾਉਂਦੇ, ਅਸੀਂ ਆਪਦੇ ਜ਼ਿੰਮੇਵਾਰ ਹਾਂ। ਤੇ ਦੇਖੋ ਨਾ, ਚੰਗੀਆਂ ਚੀਜ਼ਾਂ ਦੇਖੋ। ਜਿਹੜੇ ਸਾਡੇ ਨਾਲ ਜੁੜੇ, ਸਾਨੂੰ ਪਿਆਰ ਕਰਦੇ ਆ, ਉਹ ਆਪ ਹੀ ਦੇਖ ਲੈਣਗੇ, ਦੂਜੇ ਬੰਦੇ ਕੋਈ ਨਾ ਦੇਖੋ।
ਚੰਦ
ਓ
ਭਾਂਡੇ ਮਾਂਜੇਗਾ ਕਿ ਮਾਂਜਾ ਲਾਵੇਂਗਾ?
ਮੈਂ ਤਾਂ ਮਾਂਜਾ ਮਾਰੂ, ਭਾਂਡੇ ਮਾਂਜਾ ਯਾਰ।
ਯਾਰ ਇੱਕ ਇੱਕ ਟਾਈਮ ਤਾਂ ਮਾਂਜ ਦਿਆ ਕਰ ਯਾਰ, ਝੂਠ ਮੈਂ ਇੱਥੋਂ ਮਜਾਈਏ ਨਾ ਸਾਰਾ ਦਿਨ।
ਓਏ ਤੂੰ ਮਜੇਗਾ ਵਾਲਾ ਅਸਲਾ ਭਰਾਵਾ, ਸ਼ੀਸ਼ੇ ਵਰਗੇ ਕੱਢ ਦੇਣਾ ਮੈਥੋਂ ਨੀ ਓਏ ਮਾਂਜੀ ਦੇ।
ਸ਼ੀਸ਼ੇ ਵਰਗੇ ਤਾਂ ਆਪੇ ਹੀ ਕਰ ਦੇਣਾ, ਸੜ ਜਾਂਦਾ। ਆ ਫੱਟੀ ਦੇ ਦੇ ਯਾਰ, ਪੈਰਾਂ ਭਾਰ ਬੈਠਣਾ ਔਖਾ ਯਾਰ।
ਹੈਂ? ਲੱਤ ਟੁੱਟੀ ਪਈ ਐ, ਇੱਕ ਫੱਟੀ ਦੀ ਤਿੰਨ ਤੇ ਬਹਿ ਜਾਗਾ।
ਕਿਉਂ ਐਵੇਂ ਯਾਰ ਭਕਾਈ ਮਾਰਦਾ ਹੁੰਨਾ ਯਾਰ ਤੂੰ?
ਓਏ ਜਰਦਾ ਫੇਰ ਲਾਉਣ ਲੱਗ ਗਿਆ ਓਏ।
ਨਾ ਵੀ ਯਾਰ, ਉਹ ਸੀਟੇ ਕਿਹੜਾ ਛੋਰ ਆਇਆ ਸੀ ਉਹਦਾ ਮੈਂ ਲਾਦਾ,
ਆ ਵੇ ਕਲੀ ਚਾਹੀਏ ਸਾਲਾ ਸ਼ੀਸ਼ੇ ਕੇ ਜਾਂ ਕਈ ਵਾਰੀ ਛਾਂ ਪਵਾਤੀ ਫੇਰ ਲੱਗ ਜਾਣਾ।
ਮੈਂ ਨਹੀਂ ਉਹ ਤੋਂ ਬਾਅਦ ਲਾਇਆ ਭਾਈ।
ਮਾੜਾ ਹੁੰਦਾ ਦੰਦ ਖਰਾਬ ਹੋ ਜਾਣਗੇ, ਕੱਲ ਨੂੰ ਵਿਆਹ ਕਰਨਾ ਤੇਰਾ।
ਭਾਈ ਮੈਨੂੰ ਉੱਤੋਂ ਫੜ ਲਈ, ਜੇ ਚੋਰ ਪਾੜ ਚ ਫੜਿਆ ਜਾਵੇ ਫੇਰ ਹੁੰਦਾ ਚੋਰ, ਊਂ ਨਹੀਂ ਹੁੰਦਾ ਚੋਰਾ।
ਤੇ ਚੋਰ ਪਤਾ ਹੀ ਲੱਗੀ ਜਾਂਦਾ ਤੇਰੀ ਡਿੱਗੀ ਆ ਰਾਤ ਮੰਜੇ ਤੋਂ।
ਮੇਰੇ ਲਈ ਜੇਬ ਚ ਦੇ ਰਹੇ, ਤਲਾਸ਼ੀ ਲੈ ਲਾ।
ਜੇ ਦਸ ਮਾਰ ਕੇ ਹੈਗਾ ਕਿ ਨਾ
ਓਏ ਨਹੀਂ ਹੈਗਾ ਬਾਬਾ ਗੁਰੂ
ਦੇਖੀ ਕਿਤੇ ਫਿਰ ਉਹੀ ਗੱਲ ਕਰਦੇ।
ਹੈ, ਫਿਰ ਯਾਰ ਗੱਲ ਯਕੀਨ ਵੀ ਹੁੰਦਾ ਯਾਰ। ਚੱਲ
ਮਾਮਾ ਗਾਮਾ ਕਹਿੰਦਾ ਗੁਰਦਿਆਲ ਤਾਂ ਇੱਥੋਂ ਛੋਟਾ, ਇਹਨੂੰ ਕਰਾ ਦਾਂਗੇ ਰਿਸ਼ਤਾ।
ਹਾਂ ਹਾਂ ਗੱਲ ਲੋਟਾ ਤਾਂ ਮੈਂ ਮੈਂ ਤਾਂ ਕਰਾ ਦੇ ਤਾਂ ਬੜਾ ਵਧੀਆ ਯਾਰ।
ਹਾਂ ਕਹਿੰਦਾ ਬਾਕੀ ਤੂੰ ਦੇਖਣੀ ਪਾਖਣੀ ਅਜੇ ਨੌਜਵਾਨ ਲੱਗਦਾ।
ਹਾਂ
ਠੂਠਿਆ ਤੁਰੀ ਦਾ ਤਾਂ ਇੱਥੋਂ ਹੈ ਹੀ ਨਹੀਂ, ਮੈਨੂੰ ਕਰਾਓ ਪਹਿਲਾਂ।
ਨਾਲੇ ਐਂ ਕਰੀ ਓਏ,
ਅਜੇ ਜਦੋਂ ਮੈਂ ਆਪ ਸਿਆਣਾ ਬੰਦਾ ਰਹਿਣਾ, ਤੈਨੂੰ ਕਾਹਦਾ ਹੋ ਜੂ।
ਉਹ ਜਾਂਦਾ ਕੱਦੂ ਯਾਰ ਚੀਰ ਲਈ ਯਾਰ, ਚੰਗਾ ਮਾਂਜਾ ਲਾ ਕੇ ਯਾਰ ਫਿਰ
ਓ ਕਰਦ ਦੇ ਦੂੰ ਮੁੱਠੇ ਵਾਲੀ ਚੀਰ ਤੂੰ ਲਈ
ਕੀ ਦੇ ਦੂੰ ਤੇਰੀ ਸਾਲਾ।
ਕਰਦ। ਮੈਂ ਕਿਹਾ ਨਵੀਂ ਲਿਆਇਆ ਰਬੜ ਤੇ ਮੁੱਠੇ ਵਾਲੀ,
ਤੈਨੂੰ ਆਖਿਆ ਕੱਦੂ ਚੀਰ ਲਈ,
ਮੇਰੀ ਉਨੀ ਨਿਗਾਹ ਨਹੀਂ ਫਿਰ।
ਨਾਲੇ ਅੜ ਕੇ ਦਾਲ ਚ ਨਾ ਗੰਢੇ ਨਾ ਬਾਹਲੇ ਪਾਇਆ ਕਰ, ਮਕਾ ਦਿੰਨਾ, ਭਾਅ ਵਧੀ ਜਾਂਦਾਗਾ।
ਕੌਣ ਗੰਜਾ ਨੂੰ ਪੁੱਛਦਾ, ਵੀਹ ਰੁਪਏ ਰੁਲਦੇ ਫਿਰਦੇ ਆ ਯਾਰ, ਮਰੀ ਜਾਨਾ।
ਪੁੱਛਦਾ ਨਾਲੇ
ਤੇ ਇਹਨਾਂ ਨੇ ਲਾਈ ਸੀ ਨਿਰੰਜਨ ਕਹਿੰਦੇ ਭੈਣ ਚੋਦੀ ਕਿੱਲੇ ਚੋਂ ਦੋ ਟਰਾਲੀਆਂ ਭਰ ਗਈਆਂ, ਪਤਾ ਲਾਉਂਦੇ ਨਹੀਂ ਕਰਦੇ ਨਹੀਂ ਯਾਰ।
ਲਾਵੇਂ ਫੇਰ ਹੀ ਆ ਪਤਾ ਲੱਗੇ ਤੈਨੂੰ।
ਤੂੰ ਨਹੀਂ ਹੁਣ ਖੇਤ ਜਾ ਕੇ ਰਾਜੀ, ਮੈਂ ਕੱਲਾ ਕਰਾਂ ਕੀ ਭਰਾਵਾ।
ਮੈਂ ਤਾਂ ਭਰਾਵਾਂ ਨੂੰ ਛੱਡਦਾ ਜਾਂਦਾ ਗਾ, ਮੈਂ ਤਾਂ ਬੱਸੋਂ ਬਾਹਰ ਹੁੰਦਾ ਜਾਂਦਾ ਕੰਮ।
ਨਾ ਫਿਰ ਗੱਲ ਸੱਚ ਦੱਸ, ਜੇ ਤਾਂ ਲਏਗਾ ਰਿਸ਼ਤਾ ਮਾਮੇ ਗਾਮੇ ਨੂੰ ਕਮਾ ਨਹੀਂ, ਮੈਂ ਆਪ ਲੈ ਲੈਣਾ ਫਿਰ।
ਹਾਂ ਕਿਉਂ ਤੂੰ ਸਾਲਾ ਲੱਗਦਾਗਾ, ਤੂੰ ਲੈ ਲੈ।
ਕਿਉਂ?
ਤੇਰੀ ਤਾਂ ਉਮਰ ਲੰਘ ਹੀ ਗਈ ਹੈ, ਹੁਣ ਮੈਂ ਆ।
ਅੱਛਾ, ਤੂੰ ਮੇਰੇ ਨਾਲੋਂ ਬੜਾ ਛੋਟਾ।
ਤੇ ਹੋਰ।
ਜਾ ਉਹ ਕੰਜਰ ਜਿਹਾ, ਮੇਰੇ ਨਾਲ ਤਾਂ ਤੂੰ ਹਜੇ ਕੋੜੀ ਹੋ ਰਿਹਾ, ਮੈਂ ਤਾਂ ਝੋਟੇ ਵਰਗਾ ਪਿਆ।
ਕੋੜੀ ਕੋ ਨਾ, ਜੇ ਤਾਂ ਤੇਰਾ ਰਿਸ਼ਤਾ ਹੋ ਜਾਂਦਾ ਠੀਕ ਆ, ਹੁਣ ਤੇਰਾ ਹੋਇਆ ਨਹੀਂ ਬਈ, ਪੰਜ ਛੇ ਸਾਲ ਲੰਘ ਗਿਆ, ਹੁਣ ਨਹੀਂ ਕੋਈ ਕੁੱਤੇ ਨੂੰ ਕੁੜੀ ਦਿੰਦਾ।
ਅੱਛਾ,
ਹਾਂ, ਝਾਕ ਛੱਡ ਦੇ ਹੁਣ ਤੂੰ।
ਤੈਨੂੰ ਸੋਹਣਾ ਕਰਕੇ ਕਹਿੰਦੇ ਹੋਣਗੇ।
ਸੋਹਣਾ ਮੈਂ ਦੇਖਣੀ ਪਰਖਣੀ ਜਿਹਦੇ ਕਿੰਨਾ ਸੋਹਣਾ ਲੱਗਦਾ।
ਕਦੇ ਮੂੰਹ ਦੇਖਿਆ ਸੀ ਸਹੀ ਠੂਠਿਆ
ਮੂੰਹ ਤਾਂ ਯਾਰ ਮੇਰਾ ਚੰਗਾ ਹੈ, ਮੂੰਹ ਨੂੰ ਤਾਂ ਕੁਛ ਨਹੀਂ ਹੋਇਆ ਯਾਰ ਚੰਦਾ ਹੈ।
ਮੂੰਹ ਆ ਤੇਰਾ।
ਸਾਲਾ ਇਹਨੂੰ ਬੋਲਣ ਦੀ ਅਕਲ ਲਾਈ, ਸਾਰੀ ਉਮਰ ਲੰਘ ਜੂ ਭੈਣ ਚੋਦ ਨੂੰ।
ਕੰਜਰ ਦਾ ਟਾਇਲਟ ਹੀ ਪੁੱਛ ਲਾ ਹੋਵੇ ਕਿ ਲਿਆ ਕੇ ਲਾ ਦੇ ਚੌਂਤਰੇ ਸੋਹਣੀ ਲੱਗੂ।
ਨਾ ਭਰਾਵਾ, ਪੈਸੇ ਹੈ ਹੀ ਨਹੀਂ ਗਏ, ਹੁਣ ਉਧਰ ਮੇਰਾ ਵਿਆਹ ਧਰਤਾ, ਫੇਰ ਔਖਾ ਹੋ ਜੂਗਾ। ਹੁਣ ਪੈਸੇ ਕਿੱਥੋਂ ਲਿਆ?
ਵਿਆਹ ਤਾਂ ਭੈਣ ਦੀ, ਵਿਆਹ ਨੂੰ ਭੈਣ ਦੀ ਫੁੱਦੀ ਡੂਢ ਸੌ ਬੰਦਾ ਬਰਾਤ ਜਾਊ, ਕੋਈ ਟੁੱਟੀ ਭੱਜੀ ਚੜਾ ਲਿਆਵਾਂਗੇ।
ਭੈਣ ਦੀ ਛੋਲਾ ਹੀ ਆਵੇ, ਭਾਂਡਿਆਂ ਤੇ ਤਾਂ ਖੜਾ ਛੁੱਟੀ ਜੂ ਪਰੇ ਯਾਰ।
ਭਾਂਡਿਆਂ ਤੋਂ ਤਾਂ ਉਦੋਂ ਖੜਾ ਛੁੱਟੂ ਜਦੋਂ ਉਂਗਲਾਂ ਦੇ ਨਹੁੰ ਉੱਡ ਗਏ।
ਹੁਣ ਤਾਂ ਭਰਾਵਾ ਬਸ ਹੱਥ ਖੜੇ ਹੋ ਗਏ ਮੈਂ।
ਇਹ ਲਿਖਤਕਾਰ ਹੁੰਦੀ ਆ ਮੇਰੇ ਸਾਲਿਆ, ਮਾਂਗਰਲੀ ਮਾਂਗਰਲੀ ਉਮਰ ਚ ਰੱਬ ਦਾ ਨਾਂ ਨਹੀਂ ਲਿਆ ਆਪਾਂ ਪਿਛਲੇ ਜਨਮ ਚ।
ਓਏ ਉਹ ਤੂੰ ਨਹੀਂ ਲਿਆਉਣਾ, ਮੇਰਾ ਤਾਂ ਵਧੀਆ ਕੰਮ ਬਣਦਾ ਫਿਰਦਾ।
ਹਾਂ, ਨਾ ਨਾ, ਤੇਰਾ ਤਾਂ ਬਣਿਆ ਪਿਆ, ਜੰਤਰੀ ਚ ਵੀ ਦੱਸਦਾ ਸੀ ਪੰਡਤ ਚ।
ਉਹ ਪੁੱਛ ਗਿਆ ਸੀ, ਉਹ ਕਿਹਾ ਨਹੀਂ ਭਲਾ ਓਏ
ਪੁੱਛਿਆ ਸੀ ਕਾਟੂ ਪੰਡਤ ਨੂੰ, ਕਹਿੰਦਾ ਵੀ ਨੇੜੇ ਲੱਗਿਆ ਕੰਮ, ਚੜ੍ਹਦੇ ਵਾਲੇ ਪਾਸਿਓਂ ਹੋਊ।
ਕੀ ਆਦਾ ਚੜ੍ਹਦੇ ਵਾਲੇ ਪਾਸਿਓਂ?
ਹਾਂ, ਚੜ੍ਹਦੇ ਵਾਲੇ ਪਾਸਿਓਂ ਰਿਸ਼ਤਾ ਹੋਊ ਕਹਿੰਦਾ ਗੁਰਦਿਆਲ ਨੂੰ।
ਅੱਛਾ,
ਹਾਂ, ਕਹਿੰਦਾ ਜੰਤਰੀ ਕੁੰਡਲੀ ਕੱਢ ਲਈ ਵੀ ਐਤਕੀ ਦੋ ਹਜ਼ਾਰ ਪੱਚੀ ਚ ਰਿਸ਼ਤਾ ਇਹਦਾ ਹੋ ਜੂ।
ਚਲ ਆਹ ਤਾਂ ਵਧੀਆ ਭਰਾਵਾ, ਫਿਰ ਤੂੰ ਚੰਗਾ ਕੀਤਾ।
ਹਾਂ, ਕਹਿੰਦਾ ਬਹੁਤ ਸੌਖੇ ਘਰ ਦੀ ਲਟਕੀ ਮਿਲੂ।
ਅੱਛਾ,
ਹਾਂਜੀ, ਜਮਾ ਮੂਰਤ ਵਰਗੀ।
ਬਸ ਫਿਰ ਆਪਾਂ ਬਾਬਾ ਦਾ ਦੇਣ ਲੈਣ ਨਹੀਂ ਕਰਦੇ, ਪਰ ਚੁੰਨੀ ਚੜਾਵਾ ਕਰਾਂਗੇ। ਇੱਕ ਤਾਂ ਸੱਦਾਂਗੇ ਮਾਮੇ ਨੂੰ, ਇੱਕ ਭੂਆ ਨੂੰ, ਬਈ ਦੋ ਰਿਸ਼ਤੇਦਾਰੀ ਬਹੁਤ ਆ, ਮੇਨ ਰਿਸ਼ਤੇਦਾਰ।
ਹੂੰ, ਹਾਂ, ਬਸ ਉਧਰੋਂ ਚੁੰਨੀ ਚੜਾ ਦੇਂਗੇ ਤੇ ਇੱਧਰੋਂ ਚੜਾ ਦੀ ਵੀ ਉਹ ਗੱਲ ਚੌਂਕੇ ਤੇ ਚੁੱਲ੍ਹੇ ਤੇ।
ਕੀ ਚੜਾ ਦੀ? ਭੈਣ ਚੋਦ ਬਾਟੀ ਮਾਰੂ ਮੱਥੇ 'ਚ ਮੈਂ,
ਓ ਮੈਂ ਜਵਾਰਿਆਂ ਤੇ ਮਰੂ, ਤੂੰ ਗੱਲ ਕਰਦਾ ਚੁੱਲ੍ਹੇ ਤੇ।
ਪੁੱਠੇ ਹੀ ਪੁੱਠਾ ਚੱਲੀ ਜਾਊਗਾ ਸਾਰਾ।
ਮੇਰੀ ਤਾਂ ਹੁਣ ਭਾਬੀ ਆ, ਮੈਂ ਕੋਈ ਮਾੜਾ ਬੋਲੂ ਯਾਰ?
ਭਾਬੀ ਦਾ ਤੂੰ ਪਹਿਲੇ ਹੀ ਜਿੱਤ ਲੁੱਟੀ ਆ ਨਾ ਉਹਦੀ ਵਿਆਹ ਤੋਂ।
ਕੌਣ ਨੂੰ ਲੁੱਟੀ? ਮੈਂ ਤਾਂ ਊਂ ਚੌਂਤਰੇ ਤੇ ਚੜਾ ਨੂੰ ਕਹਿਣਾ।
ਚੜਾ ਦੂੰ ਚੌਂਤਰੇ ਤੇ।
ਕੰਜਰ ਜਿਹਾ, ਮੇਰੇ ਤਾਂ ਹੁਣ ਛੋਟੇ ਥਾਂ ਲੱਗੂ, ਮੈਂ ਐ ਥੋੜੀ ਬੋਲੂੰ ਲੈ। ਕੌਲੀਆਂ ਤੂੰ ਤਾਂ ਪਹਿਲੇ ਹੀ ਮਾਰ ਲਾ ਕੇ ਫਿਰ ਤਾਂ ਤੂੰ ਰਹਿ ਗਿਆ ਮੇਰੇ ਨਾਲ।
ਤੇ ਮੈਂ ਤੂੰ ਐ ਕਿਵੇਂ ਬੋਲਦਾ ਯਾਰ?
ਇਹ ਮੈਂ ਹੋਣ ਹੀ ਨੀ ਦਿੰਦਾ, ਫਿਰ ਤਾਂ ਤੂੰ ਅੱਡ ਹੋਏਗਾ ਕਾ ਕੱਲ੍ਹ ਨੂੰ ਤੂੰ ਅੱਡ ਹੋਏਗਾ ਫਿਰ ਮੈਨੂੰ ਰੋਟੀ ਕੌਣ ਦੇਊ?
ਤੂੰ ਲਾ ਲਈ ਯਾਰ ਮੋਗੇ ਚੱਟ ਜਿਹੜੀ ਲੱਗਦੀ ਆ, ਤੇਰੇ ਵਰਗੇ ਤਾਂ ਬਾਹਲੇ ਹੀ ਲੰਘੇ ਇੱਥੋਂ ਦੀ।
ਮੈਨੂੰ ਰੋਟੀ ਕੌਣ ਦੇਊ? ਤੂੰ ਤਾਂ ਹੁਣੀ ਬਦਲਿਆ ਖੜ, ਤੂੰ ਤਾਂ ਐਤਕੀ ਬਦਲਿਆ ਖੜਾ।
ਮੈਂ ਐਤਕੀ ਬੰਦ ਕਰ ਦੂੰ, ਤੂੰ ਦੇਖਦਾ ਤਾਂ ਜਾਈਂ।
ਮਾ
ਜੇ ਭਰਾਵਾ ਜਵਾਨ ਤੇ ਲਗਾਮ ਰੱਖੇਗਾ ਤਾਂ ਸਭ ਕੁਛ ਆ, ਤੈਨੇ ਡੱਕਾ ਇੱਕ ਨਹੀਂ।
ਲਗਾਮ ਲਗੂਮ ਤਾਂ ਨਹੀਂ ਰਹਿੰਦਾ।
ਇਹ ਤਾਂ ਤੇਰਾ ਵਹਿਮ ਆ ਫਿਰ ਪੱਟ ਨੂੰ ਚਗਾਠਾਂ।
ਆਹਾ ਹਾ ਹਾ, ਲੜ ਗਿਆ ਕਰੀ।
ਹਾਂ
ਹੁਣ ਐ ਦੱਸ ਦੇ ਕੰਮ ਕਿਹੜਾ ਇਸ ਵਾਰ ਕਰੇਗਾ? ਟਾਵਰਾ ਮਾਰਦੇ ਹੱਥ ਟੁੱਟਿਆ ਤੇਰੇ,
ਮਰੀ ਜਾਂਦਾ ਰੇਤਾ ਉੜਦਾ ਭਾਂਡੇ ਤੇ ਪਈ ਜਾਂਦਾ, ਮਰੀ ਜਾਂਦਾ।
ਸਾਲਾ ਭਾਂਡਿਆਂ ਤੇ ਪਈ ਜਾਂਦਾ ਹੈਗਾ।
ਤੈਨੂੰ ਬੜੀ ਅਕਲ ਆ, ਭਾਂਡੇ ਰੇਤੇ ਨਾਲ ਭਰ ਜਾਣਗੇ।
ਮੈਂ ਇੱਕ ਕੰਮ ਨਿਬੇੜ ਵੀ ਦਿੱਤਾ ਤੇ ਇੱਥੋਂ ਸਿਰੇ ਨਹੀਂ ਚੜਿਆ,
ਉਹ ਤੇਰਾ ਕੰਮ ਨੂੰ ਫਰਕ ਆ, ਤੂੰ ਹੱਥ ਤੇਰਾ ਬਾਹਰ ਕੰਮ ਨੂੰ ਰੈਲਾ।
ਮੇਰਾ ਆਪ ਹੀ ਰਹਿ ਲਾਗਾ
ਤੂੰ ਐਂ ਕਰ, ਕੱਦੂ ਦੀ ਬਣਾ ਲੈ ਸਬਜ਼ੀ ਤੇ ਗੁੰਨ ਕੇ ਤੇ ਜਰਕਦੇ ਲਾ ਲਾ ਕੇ।
ਨਾ ਬਾਈ। ਦਾਲ ਧਰ ਦੂੰਗਾ ਤੇ ਰੋਟੀਆਂ ਤੂੰ ਲਾ ਲਈ।
ਅੱਜ ਰੇੜਕੇ ਚ ਨੇਰੀ ਦੱਸਿਆ, ਲਾਹੌਰ ਨੂੰ ਨੇਰ ਬਾਹਲਾ ਵੱਡਾ ਦੱਸਿਆ।
ਅੱਛਾ ਫੇਰ ਤਾਂ ਟਾਈਮ ਨਾ ਭਰਾਵਾ
ਹਾਂ ਰੋਟੀਆਂ ਮੈਂ ਲਹਾ ਦੂੰ।
ਨਾ ਐ ਕਰੀ।
ਹਾਂ
ਰਾਤ ਮੇਰੀ ਮੱਛਰਦਾਨੀ ਦਾ ਕੰਨ ਇੱਕ ਤੂੰ ਕੰਜਰ ਦਾ ਚੰਗਾ ਬੰਨਿਆ ਹੈ ਨਾ,
ਉਹ ਤਾਂ ਟੁੱਟਿਆ ਪਿਆ ਵਿਚਾਲਿਓਂ, ਮੈਂ ਕਾਹਦਾ ਬੰਨ ਗਿਆ।
ਟੁੱਟਿਆ ਪਿਆ ਤੇ ਫਿਰ ਉਹਨੂੰ ਸਮਾਰ ਕੇ ਬੰਨ੍ਹੇ। ਸਾਰੀ ਰਾਤ ਮੈਨੂੰ ਡਾਂਸ ਖਾ ਗਿਆ ਪੱਟ ਕੇ,
ਤੇਰੇ ਭੈਣ ਦੀ ਫੁੱਦੀ ਜਵਾਕ ਗੋਦੀ ਆ ਤੇਰੇ, ਮੱਛਰਦਾਨੀ ਨੂੰ ਹੀ ਲਾਈ ਜਾਂਦਾ ਭੈਣ ਦੇ।
ਮੈਨੂੰ ਵੀ ਨਹੀਂ ਆਈ ਸਾਰੀ ਰਾਤ।
ਚੰਗਾ ਭਲਾ ਉੱਤੇ ਕੂਲਰ ਚੱਲਦਾ, ਮੱਛਰਦਾਨੀ ਕਾਹਦੀ ਲਾਉਣਾ ਤੂੰ? ਸਾਲਾ ਮੱਛਰਦਾਨੀ ਦਾ ਭੈਣ ਚੋਦ ਜਵਾਕ ਆ ਗੋਦੀ ਵੀ ਜਵਾਕ ਦੇ ਮੂੰਹ ਤੇ ਲੜ ਤੂੰ, ਸਾਲਾ ਲੰਬਰਦਾਰੀ ਦਾ।
ਲਾਈਟ ਤੇਰੀ ਭਰੋਵਾ
ਪਿਛਲੇ ਜਨਮ ਦਾ ਬਦਲਾ ਲੈ ਲਿਆ ਡੈਣ ਵਿਚੋਲਣ ਨੇ, ਹਾਏ ਨੀ ਪਿਛਲੇ ਜਨਮ ਦਾ ਕੱਢ ਲਿਆ ਬੈਰ ਵਿਚੋਲਣ ਨੇ, ਪਿਛਲੇ ਜਨਮ ਦਾ ਬਦਲਾ ਲੈ ਲਿਆ ਡੈਣ ਵਿਚੋਲਣ ਨੇ।
ਆ। ਉਹ ਚੰਦ ਤੂੰ ਕੰਜਰ ਦਾ ਗਾਣੇ ਵਧੀਆ ਗਾ ਲੈਂਦਾ, ਗਾਉਣੀ ਨਾ ਲੱਗ ਜੂਗੇ, ਪੈਸੇ ਨਾਲੇ ਬਣ ਜਾ ਕਰਨਗੇ ਆਪਾਂ ਨੂੰ।
ਓ ਲੱਗ ਜਾਂਗੇ।
ਮੈਂ ਤਾਂ ਹੋਰ
ਅੱਛਾ ਢੋਲਕੀ ਤੇ ਤੂੰ ਹੋ ਜੀ ਓਏ,
ਤੇਰੀ ਭਰਜਾਈ ਘਰੇ ਕੰਮ ਕਰ ਲਿਆ ਕਰੂਗੀ ਤੇ ਆਪਾਂ ਬਾਹਰੋਂ ਰੁਪਏ ਕੁੱਟ ਲਿਆ ਕਰਾਂਗੇ।
ਭਰਜਾਈ ਮੇਰੇ ਨਾਲ ਹੀ ਗਾਉਣ ਲੱਗ ਜੂ, ਜੋੜੀ ਬਣ ਜੂ।
ਮੈਂ ਤੈਨੂੰ ਗਵਾਵਾਂ ਭਰਜਾਈ
ਨਹੀਂ ਊਂ ਆਪਾਂ ਕਿਹੜਾ ਕੋਈ ਕੁਛ ਕਹਿਣਾ ਵੀ ਜੋੜੀ ਬਸ ਇੱਕ ਟੱਪਾ ਉਹ ਗਾ ਦਿਆ ਕਰੂ।
ਨਾ, ਉਹਨੂੰ ਨੀ ਇਹ ਕੰਜਰਖਾਨੇ ਚ ਪਾਉਂਦੇ ਭਾਈ, ਲੋਕ ਚੁੰਡੀਆਂ ਨਾਲ ਹੀ ਖਾ ਜਾਣਗੇ ਭੀੜ ਚ।
ਹੈਂ ਓਏ ਨਹੀਂ ਕੋਈ ਡਰ ਹੁੰਦਾ।
ਨਾ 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 ਨਾ।
ਓਏ ਨਹੀਂ ਨਹੀਂ, ਚਲੋ ਫਿਰ ਘਰੇ ਕੰਮ ਕਰ ਲੂੰ।
ਆਹੋ
ਤੂੰ ਮੇਰੇ ਨਾਲ ਢੋਲਕੀ ਤੇ ਹੋ ਜੀ, ਤੂੰ ਢੋਲਕੀ ਵਜਾ,
ਤੁਰ ਕਿਤੇ ਮੇਰੇ ਕੋਲ ਛਾਣਾ ਆਇਆ ਤਾਂ ਹੈਗਾ, ਉਹ ਬਾਜਦਾ ਘੱਟ ਆ ਯਾਰ। ਕੱਲ ਕੀ ਆ ਯਾਰ, ਕਿ ਜਰ ਪੈਰੀ ਆ ਯਾਰ, ਕਿ ਜਰ ਪੈਰੀ ਆ।
ਵੱਜਣ ਤਾਂ ਲੱਗ ਜੂ। ਹੈਂ ਨਹੀਂ ਵੱਜਣ ਤਾਂ ਲੱਗ ਜੂ, ਮਗਰੋਂ ਮੁੱਠਾ ਨਵਾਂ ਲਾਉਣ ਵਾਲਾ ਠੋਕਣ ਵਾਲਾ ਮੁੱਠਾ ਨਿਕਲ ਗਿਆ ਵਿੱਚੋਂ।
ਚੱਲ ਚੱਲ ਕੇ ਰੈਲਾ ਹੋ ਜੂ ਯਾਰ।
ਹਾਂ ਨਾ ਕਰ ਤੂੰ, ਮੈਂ ਕਰਾ ਦੂ ਰਲਾ ਕਰ ਤੂੰ, ਫਿਕਰ ਹੀ ਨਾ ਕਰ, ਬਸ ਤੂੰ ਵਜਾਉਣ ਵਾਲਾ ਐ ਐ ਐ ਵਜਾਉਣਾ ਚੰਗਾ।
ਆ ਆ ਦੇਖ ਜੇ ਮੈਂ ਬਾਂਦਰ ਦੇ ਚਾਬੀ ਦੇ ਕੇ ਛੱਡ ਆਂਦਾ ਹੁੰਦੇ ਨਾ ਮੇਲੇ ਚ ਆਇਆ ਐ ਬੁੜਕਦਾ ਵੇ
ਐ ਐ ਐ ਓਏ ਨਹੀਂ ਫੇਰ ਫੇਰ ਹੀ ਬਣਦਾ ਸਾਜੋ, ਐ ਐ ਵਜਾਉਣਾ।
ਭੈਣ ਰੱਜਾ ਭੁੱਕੀ ਦੇ ਨੂੰ ਪਤਾ ਹੀ ਨਹੀਂ ਲੱਗਦਾ ਕਿਵੇਂ ਕਰੀ ਜਾਂਦਾ ਕੀ ਨਾ ਕਰੀ ਜਾਂਦਾ ਗਾ।
ਤੈਨੂੰ ਬਹੁਤ ਪਤਾ। ਜਾਂ ਪਾਣੀ ਤੱਤਾ ਤਾਂ ਜਰ ਨਹਾਊਂਗਾ ਮੈਂ
ਪਾਣੀ ਤੱਤਾ ਕੋਸਾ ਜਿਹਾ ਡੱਗੀ ਚ ਹੀ ਹੈਗਾ ਯਾਰ।
ਬਸ ਫੇਰ ਠੀਕ ਆ।
ਹੋਰ ਕਿਉਂ ਐ ਮੈਂ ਯਾਰ ਭਕਾਈ ਕਰਦਾ, ਇੱਕ ਬਾਲ ਨਹੀਂ ਹੈ ਭੈਣ ਦਾ ਯਾਰ।
ਠੰਡੇ ਠੰਡੇ ਨਾਲ ਨਹੀਂ ਨਹਾਇਆ ਜਾਂਦਾ ਮੈਥੋਂ। ਨਾਲੇ ਆ ਮੋਚਨਾ ਦਿਆ ਕੱਖ ਪੱਟ ਦੇ ਸਾਰਾ।
ਕਿਹੜਾ ਕੱਖ?
ਆਖੜੇ ਮੋਚਨੇ ਨਾਲ ਪੱਟਦੇ ਸਾਰਾ ਮਾੜਾ ਹੁੰਦਾ।
ਸਾਲਾ ਮੋਚਨੇ ਦਾ ਹੋਰ ਹੀ ਨਾ ਤੂੰ ਭੱਖ ਹੀ ਕੱਢਿਆ ਕਰ ਰੂਹ ਚੋਂ ਨਵੀਆਂ ਹੀ ਗੱਲਾਂ।
ਓਏ ਬਸੋਂ ਵਾਲੇ ਘਰੇ ਕੱਖ ਮਾੜਾ ਹੁੰਦਾ, ਕੰਜਰ ਜਾਂ ਕਣੀਆਂ ਨਾਲ ਮੋਚਨਾ ਲੈ ਚੱਕ ਕੇ ਅੰਦਰੋਂ।
ਮੈਂ ਕਸਕੇ ਨਾਲ ਪੱਟ ਦਿੰਦਾ ਜਿਹੜੀ ਗੱਲ ਆ,
ਕਛਗੇ ਨਾਲ ਪੱਟਦੇ ਨਹੀਂ, ਮੈਂ ਕਿਹਾ ਸਮਾਖ ਜਾਂ ਜੜਾਂ ਚੋਂ ਮੋਚਨੇ ਨਾਲ ਖਿੱਚਦੇ
ਹੱਥਾਂ ਨਾਲ ਤਾਂ ਨਹੀਂ ਪੱਟੀ ਦਾ ਕੋਈ ਹੈਂ, ਕਰਨਾ ਨਾ ਉਹਦਾ ਹੋਵੇ ਓਏ।
ਪੱਟਿਆ ਜਾਊ ਬਾਹੋ ਤੇਰੇ। ਨਾ ਨਾ ਏਦਾਂ ਕਰਦਾ ਨਹੀਂ ਹੈ, ਖਿੱਚਦੇ
ਨਾ ਯਾਰ, ਇਹਦਾ ਉੱਤੋਂ ਟੁੱਟੀ ਜਾਂਦਾ ਬਾਈ ਓਏ।
ਫਿਰ ਕਛਗੇ ਨਾਲ ਬਣਾ ਦੇ ਰੀਠੇ ਵਰਗਾ।
ਐਂ ਜੇ ਮੈਂ ਬਣਾ ਲਿਆ
ਹਾਂ ਜਮਾ
ਹੈਂ,
ਜਮਾ ਕੱਢ ਦੇ ਟਲੀ ਵਰਗਾ।
ਹਾਂ ਮੈਂ ਢੇਰੀ ਪਾ ਕੇ ਸਿੱਟੇ ਹੀ ਉੱਥੇ ਹੀ ਲਾ ਦਿੰਦਾ ਕੰਧ ਨਾਲ।
ਨਾਲੇ ਐਂ ਕਰ ਯਾਰ, ਉੱਥੇ ਗਰਮੀਆਂ ਮੈਥੋਂ ਜਾਇਆ ਨਹੀਂ ਗਿਆ ਬਾਹਰ ਅੰਦਰ, ਤੇ ਵਿਹਲਾ ਜਿਹਾ ਹੋ ਕੇ ਨਾ ਮੁੰਨ
ਹਾਉ ਹਾਂ ਕੀ ਮੁੰਨ
ਦਾੜੀ ਦਾੜੀ ਕਹਿਣਾ ਵੀ ਮੁੰਨ ਬਣਾ ਦੇ ਵਧੀਆ ਯਾਰ, ਤੋਲੇ ਧੂਲੇ ਜਿਹਾ ਕੱਢ ਦੀ ਕੈਂਚੀ ਨਾਲ।
ਤੇਰੇ ਹੱਥ ਟੁੱਟੇ ਆ ਸਾਲਾ ਕੱਢਦੀ ਧੋਲੇ, ਮੈਂ ਨਹੀਂ ਆ ਯਾਰ।
ਉਹ ਨਹੀਂ ਗੱਲ ਕਰਦਾ, ਕੈਂਚੀ ਮੋਚ ਨਾ ਕੁੱਲ ਚੀਜ਼ ਮੇਰੇ ਕੋਲ ਟਰੰਕ 'ਚ ਪਿਆ। ਉਹ ਮੈਂ ਕਿਹਾ ਜਾਂਦੇ ਫਿਰਾਂਗਾ ਇੱਥੇ ਹੀ ਬਣਾ ਦੀ ਯਾਰ।
ਹਾਂ ਆਪੇ ਵੱਢ ਲਈ, ਮੈਂ ਨਹੀਂ ਭਰਾਵਾ ਇਹ ਕੰਮ ਕਰਦਾ। ਕੱਲ ਨੂੰ ਤੂੰ ਢੋਲ ਪਾ ਲੇਗਾ ਪਿੰਡ ਚ, ਸਾਡੇ ਵਾਲੇ ਨੇ ਮੇਰੀ ਦਾੜੀ ਬਣਾਈ, ਦਾੜੀ ਮੁੰਨਦੀ।
ਚੱਲ ਭਾਈ ਚੱਲ ਭਾਈ ਚੱਲ ਭਾਈ ਆਪੇ ਮੰਨ ਲਾਂਗੇ, ਹੋਰ ਫਿਰ ਕੀ ਆ।
ਲੱਗਦਾ ਤਾਂ ਕੰਜਰ ਦਾ ਬੜਾ ਸੋਹਣਾ ਹੋਵੇ, ਦੇਖੀ ਜਿਵੇਂ ਮੋਰ ਪਹਿਲਾਂ ਪਾਉਂਦਾ ਹੁੰਦਾ।
ਹੁਣ ਤੇਰੇ ਕਾਰਜ ਦਾ ਕੰਮ ਕਹਿੰਦੇ ਛਣ ਛਣ ਹੋ ਜੇ ਜੌੜ ਤੇਰੇ ਤੇ ਕਰਨੀ, ਜੇ ਛਣ ਛਣ ਹੋ ਜੇ।
ਆ ਹਾ ਹਾ ਆ ਦੇਖ, ਹਾਂ ਪਾਣੀ ਛਿੜਕਦੀ।
ਲਾ ਜਾ ਜਾ, ਆਪਾਂ ਇਹ ਬੜੀ ਗੱਲ ਆ, ਕਹਿ ਦਿਆਂਗੇ ਚੰਦ ਨੂੰ ਛੱਡ ਦੂ ਕੁੱਤਾ ਤਾਂ।
ਚੱਲ ਠੀਕ ਆ।
ਕੁੱਤੀ ਤਾਂ ਕੰਜ ਤੇ ਬੰਨੀ ਬੈਠੇ ਹੋ ਨਾ, ਕੋਈ ਹੋਰ ਛੱਡ ਕੇ ਗਿਆ ਹੋਊ ਨਾ।
ਕੁੱਤੇ ਬੜਾ ਸ਼ਿਕਾਰੀ ਆ।
ਕੁੱਤਾ ਪੂਰਾ ਪਿਓਲਾ ਕੰਜ ਦੇ ਕੋਲੇ।
ਆਪਣੇ ਵੀ ਕਤੂਰੇ ਵਧੀਆ ਹੋਣਗੇ ਹਨਾ।
ਹਾਂ ਹਾਂ, ਤਾਂ ਹੀ ਤਾਂ ਤੈਨੂੰ ਕਹਿਣਾ ਫਿਰ ਇਹਨਾਂ ਕੋਲੇ ਕੁੱਤਾ ਚੰਗਾ, ਜੇ ਭਰਾਉਣੀ ਆ ਤਾਂ ਫਿਰ ਕੁੱਤੀ ਚੱਜ ਦੇ ਕੁੱਤੇ ਤੋਂ ਭਰਾ।
ਪੁੱਛ ਲੈਨੇ ਕੀ ਹਿਸਾਬ ਆ, ਕੀ ਲੈਣਗੇ।
ਪੁੱਛ ਲਾਂ ਪੁੱਛ ਲਾਂ, ਇਹ ਆਪੇ ਤੋਂ ਭੱਜਦੇ ਆ।
ਬੱਲੇ ਬੱਲੇ ਬੱਲੇ, ਹੋਰ ਬਾਈ ਬੰਤ ਵਧੀਆ
ਉਹ ਹੋਰ ਚੰਦ,
ਹੋਰ ਬਾਪੂ ਠੀਕ ਆ?
ਵਧੀਆ ਵਧੀਆ ਬੇਟੇ ਵਧੀਆ।
ਉਹ ਹੋਰ ਗੁਰਦਿਆਲ,
ਚਲੋ ਵਧੀਆ ਜੀ।
ਠੀਕ ਆ, ਹੋਰ ਬਾਈ ਬੰਤ ਸਿਆ?
ਬਹਿ ਜਾ ਬਹਿ ਜਾਓ
ਕਿਵੇਂ ਸਿਹਤਾਂ ਠੀਕ ਐ?
ਬਹਿ ਜਾ ਜੀਰੋ।
ਹਾਂ ਵਧੀਆ ਭਰਾਵਾ, ਬਹਿ ਜਾ ਬਾਈ।
ਹੋਰ ਪਰਿਵਾਰ ਸਾਰੇ ਘਰਾਂ 'ਚ ਸੁੱਖ ਸ਼ਾਂਤੀ?
ਹਾਂ ਹਾਂ ਵਧੀਆ, ਤੂੰ ਦੱਸ ਕੀ ਬਣਦਾ?
ਵਧੀਆ ਵਧੀਆ। ਬਾਦਸ਼ਾਹ ਬਣਨਾ ਕੀ ਆ ਯਾਰ, ਅੱਜ ਦੋ ਤਾਂ ਰਿਸ਼ਤਿਆਂ ਵਾਲੇ ਆ ਗਏ।
ਦਮ ਦਮ ਹੋ ਗਏ ਭਰਾਵਾ।
ਸਾਰੇ ਘਰਾਂ 'ਚ ਪਰਿਵਾਰ ਰਾਜੀ ਖੁਸ਼ੀ?
ਵਧੀਆ ਵਧੀਆ, ਤੂੰ ਦੱਸ
ਵਧੀਆ ਸੀ ਬਾਬਾ।
ਵਧੀਆ ਵਧੀਆ।
ਹੋਰ ਕੀ ਬਣਦਾ?
ਕਰ
ਬਣਨਾ ਕੀ ਆ, ਬਸ ਦੋ ਤਿੰਨ ਥਾਂ ਤੋਂ ਅੱਜ ਰਿਸ਼ਤਿਆਂ ਵਾਲੇ ਆ ਗਏ ਯਾਰ। ਪਹਿਲਾਂ ਤਾਂ
ਰਿਸ਼ਤੇਦਾਰ ਤਾਂ ਭਾਈ ਆਉਂਦੇ ਹੁੰਦੇ ਆ ਬਾਸ ਦੇ ਘਰਾਂ 'ਚ।
ਆ
ਹਾਂ।
ਨਾ ਨਾ ਤੂੰ ਦੇਖ ਦਿਖਾਈ ਵਾਲੇ ਰਿਸ਼ਤੇਦਾਰ
ਹੋਰ ਤੁਹਾਡੇ ਕੋਲ ਮੁੰਡਾ ਤਾਂ ਹੈ ਨਹੀਂ।
ਇਹਨੂੰ ਹੁੰਦਾ ਗਜਾਲ ਨੂੰ
ਹਾਂ,
ਓਏ
ਉਹ ਨਾ ਨਾ ਮੈਂ ਕਰੀ ਜਾਂਦਾ,
ਲਾਹੌਰ
ਉਹ ਛੇੜ ਕਰੀ ਜਾਂਦਾ ਬਾਬਾ ਜੀ।
ਸਿਵਿਆਂ 'ਚ ਜਾਣ ਨੂੰ ਤਿਆਰ ਕਿਉਂ ਕਹਿੰਦੇ ਝੇਡਾਂ ਕਰਨ ਦੀ ਗੱਲ ਨਾ ਗਈ ਤੇਰੀ
ਹਾਂ,
ਦੱਸਣਾ ਨੀ ਆ
ਰਿਸ਼ਤਾ।
ਉਹ ਤਾਂ ਮੈਂ ਕਰੀ ਜਾਂਦਾ
ਰਿਸ਼ਤੇ ਦੀ ਝਾਕ ਤਾਂ ਛੱਡ ਦਿਓ ਹੁਣ ਨਾ, ਤੁਹਾਨੂੰ ਕੌਣ ਕਰਦਾ?
ਕਿਉਂ ਨੌਜਵਾਨ ਗੱਭਰੂ ਬੜਾ।
ਕਿਹੜੇ ਪਾਸੇ ਨੌਜਵਾਨ ਕਿਉਂ ਪੰਪ ਦੇਈ ਜਾਂਦਾ?
ਨਾ ਕਰਾਉਂਦਾ ਨਹੀਂ ਬੰਤ ਜਾ, ਮੈਂ ਤਾਂ ਜ਼ੋਰ ਪਾਉਂਦੇ ਹੀ
ਨਹੀਂ ਨਹੀਂ
ਐਵੇਂ ਨਾ ਪੰਗਾ ਲੈ ਲਈ, ਵੱਡੀ
ਰਿਸ਼ਤੇਦਾਰ, ਮੈਂ ਤਾਂ ਮੋੜ ਤੇ ਬਾਈ।
ਨਸ਼ੇ ਨਾ ਖਾਧਿਆ
ਹਾਂ ਹਾਂ
ਉਮਰ 'ਚ ਨਹੀਂ ਵਿਆਹ ਕਰਾਉਣਾ ਚਾਹੀਦਾ।
ਪਿਆ ਸਾਰਾ।
ਨਾ ਨਾ ਮੋੜਤਾ।
ਕਾਹਨੂੰ ਇਹਦਾ ਦਾੜੀ ਮਾੜੀ ਜਿਹੀ ਵੱਡੀ ਕਰਕੇ ਲੱਗਦਾ।
ਹਾਂ ਲੱਗਦਾ ਹੈ ਕਿਉਂ ਨਹੀਂ ਕੁਛ ਮੇਰੇ ਹਾਣ ਦਾ ਇਹ।
ਉਮਰ ਹੀ ਕੁਛ ਨਹੀਂ। ਤੇਰੇ ਹਾਣ ਦਾ ਕਿੱਥੋਂ
ਹੋਰ
ਐਵੇਂ
ਆ ਗਿਆ
ਹੁਣ
ਤਾਂ ਇੱਥੋਂ ਦਾ ਛੋਟਾ ਛੋਟੇ ਵਾਲਾ ਉਹ ਨਹੀਂ ਹੈਗਾ ਮੇਜਰ ਆ,
ਉਹ ਤੇਰੇ ਨਾਲ
ਹੂੰ
ਅਸੀਂ ਦੋਨੇ ਕਹਾਣੋ ਹਾਣੀ ਜੀ ਆ ਬਸ,
ਫੇਰ।
ਤਾਂ ਕੰਜਰ ਜਿਹਾ ਗੱਪ ਮਾਰੀ
ਹਨਾ ਬਾਈ?
ਹਾਂ ਬਸ ਉਹਦਾ ਮੇਜਰ ਦਾ ਹਾਣੀ
ਜਾਂਦਾ ਮਜੋ। ਹਾਂ
ਹਾਂ, ਬਸ
ਹੋਏਗਾ।
ਹੁਣ ਦੇਖ ਲੈ ਹਜੇ ਆਸ ਰੱਖੀ ਬੈਠੀ ਆ ਵਿਆਹ
ਰੌਲੇ ਤੇ
ਹਾਂ, ਫਿਰ ਉਹੀ ਤਾਂ ਗੱਲ ਆ।
ਦੀ। ਠੀਕ ਹੈ,
ਇਹ ਤਾਂ ਹੁਣ ਤਾਂ ਹੀ ਵਾਲੀਬਾਲ ਖੇਡਦਾ ਰਿਹਾ।
ਫੇਰ ਦਾਰਿਆ ਭਾਂ ਦੀ ਖੁੱਦੀ ਬਾਲੀ ਬਾਲ ਆ
ਵਾਹ, ਉਹ ਤੇਰੇ ਉਹਲੇ ਪੁਲਿਸ ਚ ਰੱਖਦੇ ਸੀ, ਗਿਆ ਨਹੀਂ
ਬਸ।
ਜਿਵੇਂ ਗਿਆ ਨਾ।
ਕਿਉਂ ਐਵੇਂ?
ਘਰੇ ਨੀ ਕੰਮ ਧੰਦਾ ਵਾਲਾ ਸੀ।
ਕਾਹਦਾ ਕੰਮ ਧੰਦਾ ਸੀ ਘਰੇ?
ਉਹ ਬਾਪੂ ਨੇ ਲਾਤਾ ਯਾਰ, ਕਹਿੰਦਾ ਤੂੰ ਬਸ ਆਹ।
ਕੰਮ ਧੰਦਾ ਸੀ।
ਉਹਦੇ ਬਾਪੂ ਨੇ ਨਹੀਂ ਜਾਣ ਦਿੱਤਾ।
ਹਾਂ,
ਹੁਣ ਤਾਂ ਗਾਂਹ ਦੀ ਤਿਆਰੀ ਕਰੋ।
ਗਾਂਝ ਕਰੀ ਕਰ ਲਈ ਤੇਰੀ।
ਉੱਥੇ ਤਾਂ ਸਾਰਿਆਂ ਨੇ ਜਾਣਾ ਕਿ ਨਹੀਂ ਬਾਈ?
ਹਾਂ
ਹਾਂ, ਉਹ ਤਾਂ ਕੀ ਪਤਾ ਤੂੰ
ਸਾਰਿਆਂ ਤੇ ਜਾਣਾ, ਛੋਟੇ ਮੂੰਹ ਥੋੜੀ ਵੀ ਵਿਆਹ ਕੰਜਰ ਜਮੀ ਕਮਾਲ ਕਰੀ ਜਾਂਦੇ ਹੋ।
ਹਾਂ
ਕਮਾਲ ਕਰੀਏ ਜਦੋਂ ਜ਼ੋਰ ਪਾਉਂਦੇ ਆ ਵੀ
ਕੋਲਾ ਜ਼ੋਰ ਪਾਉਂਦੇ ਆ, ਜ਼ੋਰ ਪਾਉਂਦੇ ਆ।
ਭਾਈ, ਮੈਂ ਮੋੜ ਤੇ ਕੋਈ ਨਾ।
ਉਹ ਕਹਿੰਦੇ ਜਾਇਦਾਦ ਤੇ ਬਿਨਾਂ ਨਸ਼ੇ ਵਾਲਾ ਨਹੀਂ ਢਿਆਉਂਦਾ ਕੋਈ,
ਹਾਂ,
ਕਿਵੇਂ ਬਿਨਾਂ ਨਸ਼ੇ ਵਾਲਾ?
ਵੀ ਬਿਨਾਂ ਨਸ਼ੇ ਵਾਲਾ ਕੋਈ ਬੰਦਾ ਢਿਆਉਂਦਾ ਨਹੀਂ।
ਹਾਂ,
ਆਪਾਂ ਬਿਨਾਂ ਨਸ਼ੇ ਵਾਲੇ।
ਆ ਵੈਸ਼ਨੂੰ
ਬਿਨਾਂ ਨਸ਼ੇ ਤੋਂ ਹੀ ਮੰਨਿਆ
ਅੱਛਾ
ਹੋਰ
ਇਹ ਤਾਂ ਕਦੇ ਤਾਂ ਹੀ ਵਿਚਾਰਾ ਖਾ ਲੈਂਦਾ, ਇਹ ਕਿਹੜਾ ਊਂ ਪੱਕਾ।
ਠੀਕ ਆ ਠੀਕ ਆ। ਹਾਂ
ਤੂੰ ਆਪਣਾ ਕੰਮ ਕਰ।
ਕਦੇ ਕਦਾਈ ਚਮਚਾ ਲਾ ਲੈਂਦੇ ਨਹੀਂ
ਚੱਲ ਯਾਰ ਅਸੀਂ ਕੀ ਲਾਣਾ ਯਾਰ, ਚੱਲ
ਅੱਜ ਆਪਾਂ
ਹਾਂ,
ਭਾਈ ਚੰਗੀ ਗੱਲ ਹੈ, ਵਿਆਹ
ਕੀ ਲੈਣਾ। ਹਾਂ,
ਹੈਂ,
ਦੇਖ ਲਾਂਗੇ।
ਇਹ ਕਿਹੜਾ ਪੱਕਾ, ਫਿਰ ਬਰਾਤ ਲਈ ਚੱਲਾਂਗੇ।
ਜਾ ਫੇਰ ਠੀਕ ਹੈ।
ਹਾਂ ਚੰਗੀ ਗੱਲ ਆ, ਹੋਵੇ ਸਹੀ, ਆਪਾਂ ਤਾਂ ਕਹਿੰਦੇ ਆ।
ਹਾਂ,
ਹਾਂ, ਹੱਥ 'ਚ ਹਲਵਾਈ ਹੈਗਾ ਕੋਈ ਓਏ?
ਹਾਂ ਹੈਗਾ ਹੈਗਾ ਮੁੰਡਾ ਆਪਣਾ ਜਾਣ ਪਛਾਣ ਵਾਲਾ,
ਮੈਂ ਪੁੱਛ ਕੇ ਰੱਖੀ,
ਸਸਤਾ ਜਿਹਾ ਹੀ ਹੋਵੇ ਬਸ।
ਉਹ ਘਰ ਦੀ ਗੱਲ ਹੀ ਆ ਉਹਦੇ ਨਾਲ
ਕੋਈ ਨਹੀਂ, ਘਰ ਦੀ
ਹਾਂ,
ਤਾਂ।
ਗੱਲ ਆ।
ਮੈਂ ਪੁੱਛ ਕੇ ਰੱਖੀ ਯਾਰ।
ਕੰਮ ਆਏ ਸੀ ਤੇਰੇ ਕੋਲੇ।
ਕਣਕ ਦੇ ਲਿਜਾਣੇ ਦੋ ਗੱਠੇ,
ਲੈ ਜਾਓ, ਕੋਈ ਨਹੀਂ,
ਕੋਈ ਕਰਕੇ ਕੋਈ ਨੰਗ ਮਲੰਗ ਹੈ,
ਯਾਰ ਕਮਾਲ ਕਰੀ ਜਾਂਦਾ ਯਾਰ।
ਲੈ ਜਾਓ ਭਾਈ।
ਕਮਾਲ ਹੀ ਕਰੀਏ ਨਾ ਯਾਰ ਤੂੰ ਜਮਾ।
ਮੈਂ ਕਿਹਾ ਕੋਈ ਵਾਰੀ ਚੱਲ ਮੁੱਕ ਜਾਂਦੀ।
ਪੁੱਠਾ ਬੋਲਣ ਦੀ ਆਦਤ ਨਾ ਗਈ ਨਾ ਤੇਰੀ।
ਓਏ ਬਸ ਦੇ ਘਰਾਂ ਚ ਆਉਂਦੀ ਆ।
ਹਾਂ, ਆਉਂਦਾ ਹੀ ਹੁੰਦੇ ਆ।
ਨਹੀਂ ਆਉਂਦਾ ਤਾਂ ਫੇਰ ਇਹ ਗੱਲ ਕਣਕ ਦੇ ਕੱਟੇ ਯਾਰ, ਅਸੀਂ ਕੋਈ ਨੰਗ ਮਲੰਗ ਹੈ?
ਲੈ ਵੀ ਮੁੱਕ ਗਈ ਹੋਊਗੀ।
ਉਹ ਨਹੀਂ, ਉਹ ਪੁੱਛੀ ਆ।
ਆਏ ਕਦੇ ਮੁੱਕੀ ਏਡੀ ਛੇਤੀ?
ਕਈ ਵਾਰੀ ਬੰਤ ਸਿਆ ਤੂੰ ਚੋਰੀਆਂ ਛਪੋਰੀਆਂ ਵੇਚ ਦਿੰਨਾ ਗੱਟਾ
ਮੈਂ ਕਦੀ ਵੇਚਣਾ?
ਹਾਂ
ਅੱਛਾ ਇਹ ਤੁਸੀਂ
ਹੈਂ, ਵੀ ਘਟ ਜਾਂਦੀ ਆ,
ਹਾਂ,
ਇਸ ਕੰਮ ਦੇ ਤੁਸੀਂ ਵੇਚਦੇ ਹੋਵੋਗੇ।
ਲੈ ਜਾਂਦਾ ਹੁੰਦਾ। ਹਾਂ
ਨਹੀਂ ਨਹੀਂ ਕੋਈ ਨਹੀਂ, ਚਲੋ ਐਂ ਕੀ ਹੋ ਗਿਆ।
ਹਾਂ
ਤੇਰੇ ਕੋਲ ਸ਼ਿਕਾਰੀ ਕੁੱਤਾ ਬਾਬਾ ਨਾ।
ਆ
ਮਿਰਗ ਮਗਰ ਲਾਉਣਾ ਅਸੀਂ ਨਹੀਂ
ਨਾ ਨਾ,
ਉਹ ਲੈ ਕਿਹੜੇ ਮਿਰਗ ਮਗਰ?
ਦਿੰਦੇ ਬਾ। ਉਹ ਤੇਰੇ ਆਪ ਕਰਾਉਣਾ
ਯਾਰ ਗੱਲ ਤਾਂ
ਹਾਂ,
ਯਾਰ।
ਸੁਣ ਲੈ।
ਉਹ ਤੂੰ ਗੱਲ ਤਾਂ ਸੁਣ ਲੈ ਯਾਰ।
ਹਾਂ,
ਉਹ ਇਹਦੇ ਕੋਲੇ ਕੁੱਤੀ ਇਹਨੇ ਕੁੱਤੀ ਭਰਾਉਣੀ ਆ
ਕੁੱਤੀ,
ਕੁੱਤੀ
ਮੁੰਡੇ ਨੇ।
ਹਾਂ,
ਪਿੰਡ ਚ ਪਿੰਡ ਛੱਡਤੀ ਹੈ
ਕੀ ਪਿੰਡ ਚੜਤੀ
ਨਾ,
ਕਿਹੜੀ ਪਿੰਡ ਚ ਯਾਰ ਕੁੱਤੀ
ਹੋਰ
ਕੁੱਤਿਆਂ 'ਚ ਛੱਡਤੀ ਐ, ਪਿੰਡ 'ਚ ਹੋਊਗੀ।
ਭਰਾਉਣੀ ਆ।
ਮਗਰ ਕੁੱਤੇ ਬਹੁਤ ਲੱਗ ਗਏ ਹੋਣਗੇ।
ਹਾਂ, ਕੁੱਤੇ ਲੱਗ ਜਾਂਦੇ ਆ।
ਤੇਰੀ ਭੈਣ ਦਾ ਲੱਗੇ ਮਗਰ ਕੁੱਤੇ।
ਹੋਰ ਕਿਵੇਂ
ਸਮਝਾ ਯਾਰ ਬਾਬਾ ਇਹਨੂੰ।
ਓਏ ਕੁੱਤੀ ਭਰਾਉਣੀ ਆ ਤੇਰੇ ਕੁੱਤੇ ਤੋਂ।
ਉਹ ਦੂ
ਅੱਛਾ
ਹਾਂ,
ਉਹ ਠੈਂਕੋ ਠੈਂਕੀ।
ਬਿੰਡੀ ਬਿੰਡੀ।
ਹਾਂ ਹਾਂ
ਹਾਂ,
ਅੱਛਾ,
ਪਿੱਟ ਪਿੱਟ ਬੋਲ ਆ ਤੇਰੇ ਕੋਲ?
ਐ ਸਮਝਦਾ।
ਪਿੱਟਬਾਲ ਵੀ ਹੈਗਾ,
ਹਾਂ ਹਾਂ, ਉਹ
ਹਾਂ
ਸ਼ਿਕਾਰੀ ਵੀ ਹੈਗਾ, ਅੰਦਰ ਬੰਨੇ ਬੈਠੇ ਨੇ।
ਪਿੱਟ ਬੋਲ ਇਹਦੇ ਕੋਲ ਤਾਂ।
ਪਿੱਟਬਾਲ ਤਾਂ ਉਹ ਬੈਠਾ ਉੱਧਰ।
ਹਾਂ ਬਾ, ਉਹ ਕੁੱਤੀ ਭਰਾਉਣੀ ਆ ਪਿੱਟ ਬੋਲ।
ਹਾਂ
ਕੁੱਤੀ ਜਦ ਜਾਂਦਾ ਦਸ ਦਿਨ ਟੋਕਨ ਲੈ ਜਾਓ ਗੁਰਦਿਆਲ ਤੋਂ, ਬਾਹਰ ਹੀ ਨਹੀਂ ਆਉਂਦੀ। ਅੱਜ ਪੰਜ ਕੁੱਤੀਆਂ ਅੱਜ
ਟੋਕਨ ਨੂੰ ਭੈਣ ਦੀ ਫੁੱਦੀ ਆਧਾਰ ਕਾਰਡ ਬਣਦਾ ਇੱਥੇ।
ਹਾਂਜੀ ਹਾਂਜੀ, ਉਹੀ ਤਾਂ ਗੱਲ ਆ।
ਕਾ ਤੇਰੇ ਪੰਜ ਕੁੱਤੀਆਂ ਅੱਜ ਕੱਢੀਆਂ, ਵੀਹ ਵੀਹ
ਹੂੰ
ਗੱਲ ਸੁਣ ਲੈ ਬਾਈ,
ਹਜ਼ਾਰ ਰੁਪਇਆ ਲਿਆ।
ਅੱਛਾ ਪੰਜ।
ਉਹ ਪਈ ਏ ਮੌਜ ਨਾਲ ਮਾਲਕ ਦੇ, ਉਹ ਵੇਖ ਕੁੱਤੀ ਜਾ ਕੇ।
ਹਾਂ,
ਅੱਛਾ ਪੰਜ ਕੁ ਨਾ ਪੰਜ ਕੁੱਤੀਆਂ ਭਾਈ ਜਵਰਾਜ ਝੋਟਾ ਸੀ
ਉਹ ਪਤਾ ਕਿੰਨੀ ਦੂਰੋਂ ਆਈ ਆ? ਹਾਂ,
ਇਹਦਾ ਝੋਟਾ ਬਾਰੀ ਨਹੀਂ, ਕਤੂਰਾ ਵਿਕਦਾ ਪੰਜਾਹ ਪੰਜਾਹ
ਗਾਂ ਦੀ। ਹੂੰ।
ਗੱਡੀਆਂ ਤੇ ਆਉਂਦੇ
ਹਜ਼ਾਰ ਦਾ।
ਤੇ ਪੰਜ ਦਾ ਨਾ ਗੰਦਾ ਗਟੀਰ ਵੱਢ ਕੇ ਕੰਨ ਬੰਨ ਰੱਖਿਆ ਸੀ, ਕੰਨ
ਦੂਰੋਂ ਦੂਰੋਂ ਲੈ ਕੇ ਕੁੱਤੀ।
ਹਾਂ।
ਐਵੇਂ ਵੱਟ ਕੇ ਕਰਨ
ਜਾਣ ਦੇ।
ਫਿਰ
ਹੂੰ।
ਸਰਟੀਫਿਕੇਟ ਬਣੇ, ਟੀਕੇ ਲੈ ਕੇ ਸਾਰੇ।
ਅੱਛਾ ਠੀਕ ਹੈ।
ਇਹਨੂੰ ਐ ਪੁੱਛ, ਤੁਸੀਂ ਬਈ ਕਿੰਨੀਆਂ ਲੈਣ ਆਏ ਹੋ? ਚੱਲ ਗੰਦਾ ਕਤੀਲਾ
ਹਾਂ,
ਵਾਹ ਵਾ ਤੇਰੇ।
ਤਾਂ।
ਉਹ ਤਾਂ ਮੈਂ ਬਗਾਨੇ ਪਿੰਡ ਕਾਹਨੂੰ ਜਾਣਾ, ਚਲ ਇੱਥੋਂ ਭਰਾ ਲੈਨੇ ਆ।
ਹਾਂ
ਸਾਰਾ ਉੱਤੇ ਕਾਪੀ ਦੇ ਫੋਟੋ, ਕਾਲੂ ਨੌ ਕੰਨ ਵੱਡੇ, ਚਾਰ ਪੈਰ,
ਹੂੰ।
ਹਾਂ,
ਅੱਛਾ।
ਦੋ ਅੱਖਾਂ, ਸਾਰੀ ਚੀਜ਼ ਰੰਗ।
ਕਿਹਦਾ ਮੁੰਡਾ ਗਾਹਾਂ, ਕਿੰਨੀ ਉਮਰ ਦਾ, ਸਾਰਾ ਲਿਖਿਆ ਉੱਤੇ,
ਹਾਂ ਸਾਰਾ।
ਅੱਛਾ।
ਜਿਵੇਂ ਆਪਣਾ ਲਿਖਿਆ ਹੁੰਦਾ ਏ।
ਲਿਆ ਬੱਚਾ।
ਦਵਾਈ ਦੇ ਫਿਰ ਲੇਟ ਨਾ ਹੋ ਜੀ।
ਉਹ ਉਹ ਹੱਥ ਨੇ।
ਅੱਛਾ ਰਗੜ
ਹਾਂ
ਓਏ ਆ
ਲਿਆ ਸਮਾਨ, ਕੀ ਕੁਛ ਪਾਤਾ ਓਏ?
ਹਾਂ, ਰਗੜ ਲਿਆ। ਇੱਕ ਤਾਂ ਚ ਸਲਾਜੀਤਾ, ਸਾਲਮ ਪੰਜਾ, ਆਸਟ੍ਰੇਲੀਆ ਕੋੜ ਕਿਰਲਾ, ਤੇ ਇੱਕ ਉਹ ਚ ਪਾਈਏ ਥੋੜੀ ਠੰਡੀ ਜੌਂ ਖਾਰਾ।
ਹੂੰ ਹੂੰ ਅੱਛਾ ਜੌਂ ਖਾਣਾ। ਇਹ ਤਾਂ ਫਿਰ ਤਾਕਤ ਵਾਲੀਆਂ ਚੀਜ਼ਾਂ ਦੇ, ਕੁੱਤੀਆਂ ਬਹੁਤ
ਹਾਂ, ਤਾਂ ਤਾਈਆਂ
ਕਿਉਂ ਬੁੰਡ ਪੜੀ ਆ ਬੱਲੇ
ਕੱਢਦੀਆਂ।
ਉਹ ਪੰਜ ਕਿਲੋ
ਬਾਬਾ
ਕਿਉਂ ਬਾਬਾ ਯਾਰ
ਘਿਓ ਚ
ਜਿਹੜਾ।
ਭੈਣ ਦੇ ਨੂੰ
ਕਾੜਨੀਆਂ।
ਅੱਛਾ ਪੰਜ ਕਿਲੋ ਘਿਓ ਚ।
ਹਾਂ, ਕਾੜ ਕੇ
ਦੇਖਿਆ ਕਦੇ ਪੰਜ ਕਿੱਲੋ ਘਿਓ?
ਚੱਲ ਹਾਂ
ਜਦੋਂ ਉਹ ਰਹਿ ਗਿਆ ਕਿਲੋ ਕਾ, ਫਿਰ ਉਹਨੂੰ ਬੇਸਣ ਚ ਪਿੰਨੀਆਂ ਵੱਟ ਕੇ ਇੱਕ ਪਿੰਨੀ ਰੋਜ਼ ਦੀ ਦੇਣੀ ਆ।
ਓਏ ਆ ਚੱਲੀਏ ਯਾਰ, ਹੋਰ
ਬਸ ਬਹਿ
ਚੱਲ
ਸੌਖੀ ਲੈ
ਤਾਂ ਜਾ, ਗੱਲ ਤਾਂ ਸੁਣ ਯਾਰ,
ਬਹਿ ਜਾ ਬਾਈ, ਬਹਿ ਜਾ। ਉਹ
ਚੱਲ ਚੱਲ
ਗੱਲ
ਤਾਂ ਸਿਆਲ ਦੀ ਗੱਲ
ਗੱਲ ਤਾਂ
ਹੀ ਸੁਣ ਲਿਆ ਆਪਦੀ
ਕਰਦੇ ਆ।
ਸੁਣ ਲੈ ਯਾਰ, ਐਂ ਕਿਉਂ ਕਰੀ?
ਗੱਲ। ਨਹੀਂ ਅਸੀਂ ਫੁੱਦੂਆਂ ਰੈਡੀ ਬਾਹਰ ਚੱਲ ਕੇ ਆਏ ਆ।
ਉਹ ਗੱਲ ਕਰਦੇ ਆ ਯਾਰ,
ਓਏ ਅਸੀਂ ਤਾਂ
ਪੰਜ ਕਿੱਲੋ ਘਿਓ ਫਲਾਨਾ, ਤੁਸੀਂ ਆਪਦੀਆਂ ਬੜਿਆਈਆਂ ਕਰੀ ਜਾਂਦੇ
ਬਹਿ ਉਹ ਬਹਿ ਜਾ ਯਾਰ,
ਮੇਰੀ ਗੱਲ
ਹੋ।
ਬੜਾਈਆਂ ਕਾਹਨੂੰ, ਬਹਿ ਜਾ ਯਾਰ,
ਤੇ
ਇਹ ਕਹਿੰਦਾ ਵੀ
ਬਹਿ ਜਾ
ਵਡਿਆਈ ਆ, ਹੋਰ ਕੀ
ਲੇਟ ਨਾ ਹੋ ਜੀ
ਯਾਰ।
ਹੈ ਯਾਰ।
ਦਵਾਈ ਤੋਂ, ਤਾਂ ਇਹ ਵਾਲਾ ਚੰਦ
ਦਵਾਈ
ਹਾਂ ਉਹ
ਤਾਂ
ਤੋਂ
ਗੱਲ ਕਰਦੇ ਆ।
ਵੀ ਗੱਲਾਂ ਗੱਲਾਂ 'ਚ ਭੁੱਲ ਨਾ ਜਾਈ।
ਪੰਜ ਕਿੱਲੋ ਘਿਓ ਭੈਣ ਦੀ ਕੁੱਤੀ, ਪੰਜ ਕਿੱਲੋ ਘਿਓ ਦੇਖਿਆ ਕਦੇ?
ਨਹੀਂ ਨਹੀਂ ਉਹ ਗੱਲ ਕਰਨ ਦੀ ਇੱਕ
ਗੱਲ ਕਾਹਦੀ ਗੱਲ ਕਰਨ ਦੀ ਹੈ?
ਪੰਜ ਕਿਲੋ ਕਾ ਦੇਖਿਆ ਕਹਿੰਦਾ
ਦਵਾਈ ਬੂਟੀ ਦੇਣੀ ਆ, ਲੇਟ ਹੋ ਜਾਣਾ ਬਣਾ। ਅੱਛਾ ਕੁੱਤੀ ਭਰਾਉਣੀ ਹੈ?
ਹਾਂ।
ਹਾਂ,
ਕੁੱਤੀ ਫਿਰ ਇੱਕ ਕੁੱਤੀ ਲਾਈਨ 'ਚ ਲੱਗ ਰਹੀ ਆ ਮੂਹਰੇ, ਹੋਰ ਖੜੀ ਆ ਯਾਰ।
ਪਰ ਧਾਰ ਨਹੀਂ ਕਰਨੀ ਕਾ ਚੌਥੇ ਆਊ ਵਾਰੀ।
ਚੌਥੇ,
ਹਾਂ, ਤਿੰਨ ਟੋਕਨ ਨੇ ਅੱਗੇ
ਚੱਲ ਚੌਥੇ ਇਹਨਾਂ ਨੂੰ ਭਰਾ ਦੀ ਫਿਰ, ਹੋਰ ਫਿਰ ਕੀ ਆ।
ਚੌਥੇ ਨੂੰ ਭਰਾਉਣੀ
ਚੌਥੇ।
ਉੱਥੇ ਹਾਂ।
ਕੁੱਤੀ ਅਸੀਂ ਬੰਨੇ, ਅਸੀਂ ਹੋਰ ਪਿੰਡ ਨੂੰ ਲੈ ਜਾਂਗੇ।
ਗੱਲ ਤਾਂ ਸੁਣ ਯਾਰ, ਗੱਲ ਸੁਣ ਲੈ।
ਹਾਂ।
ਕਤੂਰੇ ਦੇਊਗੀ ਡੱਬੇ
ਹਾਂ
ਹੂੰ।
ਲੀਲੀਆਂ ਅੱਖਾਂ ਦੇ, ਜਿਹੜੇ ਭਰਾ ਲਈ ਤੁਸੀਂ ਆਪਣੇ ਕੁੱਤੇ ਤੋਂ ਰਿਕਾਰਡ ਆ ਇਹ।
ਹਾਂ,
ਠੀਕ ਹੈ।
ਅੱਛਾ,
ਠੀਕ ਆ, ਸਮਝ ਗਿਆ ਗੱਲ? ਦੋ ਕੰਨ, ਚਾਰ ਲੱਤਾਂ, ਦੋ ਅੱਖਾਂ ਕਤੂਰੇ ਨੇ ਤੈਨੂੰ ਮਿਲ।
ਤੇਰੇ ਇੱਕ ਕੁੱਤੇ ਦੀ ਹੁੰਦੀ ਹੈ,
ਤੇ
ਚੋਰੇ ਕੁੱਤੇ ਦੇ ਹੀ ਹੁੰਦੇ ਆ।
ਇਹ ਤੇਰੇ ਕੁੱਤੇ ਨੇ ਪੰਜਾਹ ਹਜ਼ਾਰ।
ਵੀਹ ਨੌ ਹੋਣਗੇ, ਹਰੇਕ ਕੁੱਤੇ ਦੇ ਹੁੰਦੇ ਨਹੀਂ,
ਵੀਹ ਨੌ ਵੀਸਾ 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 ਦੇਊ।
ਅੱਛਾ।
ਹਾਂ, ਵੀਸਾ ਦਾ ਮੰਨਦੇ ਆ
ਪੰਜ ਨਾ ਹੁੰਦੇ ਨਹੀਂ ਇੱਕ ਪੰਜੇ ਤੇ
ਹਾਂ
ਚੱਲ।
ਹਾਂ, ਉਹ ਗੱਲ ਚੱਲ
ਵੀਸਾ ਦੇਊ
ਵੀਸਾ।
ਮੰਨੀ।
ਤੇ ਮਤਲਬ ਵੀ ਚਾਰ ਕਤੂਰੇ ਦੇਊ, ਪੰਜ ਵੀ ਦੇ ਸਕਦੇ ਕਈ ਵਾਰੀ।
ਹੂੰ।
ਤੇ ਊਂ ਇਹ ਮੰਨ ਲਾ ਵੀ ਬਾਹਲੇ ਨਹੀਂ ਦਿੰਦੀ, ਇਹ ਚਾਰ ਦਿੰਦੀ ਹੈ, ਐਟਮੀ ਹੈ ਇਹਦੀ।
ਚਾਰ ਚੋਂ ਤਿੰਨ ਤਾਂ ਸ਼ਿਕਾਰੀ ਨਿਕਲਣਗੇ ਚੋਟੀ ਦੇ ਜਮਾ,
ਹਾਂ ਇੱਕ ਪਿੱਠ ਬਾਲ ਨਿਕਲੂ,
ਅੱਛਾ,
ਇੱਕ ਪੇਟੋ ਲੜਾਕੂ ਨਿਕਲੂ ਇੱਕ।
ਫੇਰ ਕੀ ਕਰਾਉਣਾ? ਦੋ ਪੰਜ ਤੱਕ ਦੂਰੇ ਅਸੀਂ ਕੀ ਕਰਾਉਣੇ ਆ?
ਹਾਂ ਫਿਰ।
ਦੋ ਪੰਜ। ਜੇ ਤਾਂ ਲੋੜ ਹੋਈ ਸ਼ਿਕਾਰ ਖੇਡਣ ਦੀ
ਹਾਂ,
ਅੱਛਾ।
ਤਾਂ ਸ਼ਿਕਾਰੀ ਛੱਡ ਦਿਓ, ਜੇ ਲੋੜ ਹੋਈ ਕਿਸੇ ਨੂੰ ਭਜਾਉਣ ਦੀ
ਅੱਛਾ। ਹੂੰ।
ਅੱਛਾ।
ਤਾਂ ਪਿੱਠ ਬਾਲ ਛੱਡ ਦਿਓ।
ਕੁੱਤੀ ਪਤਾ ਕਿੱਡੀ ਮਹਿੰਗੀ ਇਹਦੇ ਕੋਲੇ ਆਏ ਨਹੀਂ
ਹਾਂ।
ਉਹ ਮਹਿੰਗੀ ਨਾ।
ਤੇ ਹੋਰ ਹੁਣ
ਬਾਹਰੋਂ ਮੰਗਾਈ ਹੈ,
ਹਾਂ
ਬਾਹਰੋਂ ਆਈ ਆ।
ਬਾਹਰੋਂ।
ਅੱਛਾ ਜੀ,
ਤੜਕੇ
ਹਾਂ,
ਦਸ ਹਜ਼ਾਰ ਬਾਬਾ।
ਗਿਆ ਨਹੀਂ ਬਾਹਰ ਓਏ।
ਸੱਤ ਸੱਤ ਲੱਖ ਦੀ ਕੁੱਤੀ ਆ, ਸੱਤ ਲੱਖ ਉੱਤੇ ਖਰਚਾ ਆ ਗਿਆ।
ਅੱਛਾ ਜੀ, ਚੌਦਾਂ ਲੱਖ।
ਹਾਂ ਹਾਂ, ਇਕੱਠੀ ਆਏ ਸੀ ਆਪਣੇ ਆਹ ਮੁੰਡਾ ਚੀਨਾ ਮਾਨਸ ਵਾਲਾ,
ਹੋਰ ਇਸ ਤਾਂ ਰੇਸ਼ ਨੂੰ ਲਿਆਂਦੀ ਸੀ ਉਹ।
ਇੱਕ ਉਹ ਲਿਆਇਆ ਸੀ ਕੁੱਤਾ, ਇੱਕ ਆਪੇ ਮੁੰਡੇ ਦੀ ਕੁੱਤੀ ਆਈ ਸੀ।
ਹਾਂ।
ਅੱਛਾ ਅੱਛਾ, ਉਹ ਤਾਂ ਭਾਈ ਸੁਣਦੇ ਸੀ ਕਹਿੰਦੇ ਬਹੁਤ,
ਹਾਂ।
ਹਾਂ, ਬਟ ਆਪਣਾ ਮੈਂ
ਓਏ ਉਹ ਲਿਆਇਆ ਹੋਵੇ, ਇਹ ਤੈਨੂੰ ਬਾਹਰੋਂ ਲਿਆਉਣ ਵਾਲੇ ਦਿੰਦੇ ਆ।
ਕਿਉਂ ਕੀ ਗੱਲ?
ਇੱਥੋਂ ਫੜ ਲਈ ਪਿੰਡ ਚੋਂ ਕੋਈ ਜਿਹੜੀ ਚੰਗੀ ਬੰਨ ਲਈ ਉਹ ਭਾਲਦੇ
ਪਰ ਇਹ ਤਾਂ ਕਿਹੜੀ ਲਿਆਏ ਹੁਣ,
ਭਾਵੇਂ ਤੂੰ ਮੁੰਡੇ ਤੋਂ ਪੁੱਛੀ ਆਪਣੇ ਚੀਨੇ ਤੋਂ,
ਆ।
ਉਹ ਤਾਂ
ਹਾਂ।
ਮੈਂ ਤੈਨੂੰ ਦੱਸਾਂ,
ਲਿਆਇਆ, ਤੁਸੀਂ ਕਦੀ ਲਿਆਏ?
ਉਹਦੇ ਨਾਲ ਹੀ ਲਿਆਇਆ ਕੁੱਤੀ।
ਉਹ ਲਿਆਇਆ ਨਾਲ ਹੀ ਲਿਆਏ ਆ।
ਬੰਤ ਸਿੰਘ, ਗੱਲ ਕੀ ਆ, ਕੁੱਤੀ ਤੁਸੀਂ ਬੰਨ ਲਈ ਪਿੰਡ ਚੋਂ, ਤੁਸੀਂ ਕਹਾ ਚੰਦ ਕੇ ਚੰਗੇ ਕੁੱਤੇ ਤੋਂ ਭਰਾ ਲੈਣੇ, ਚੰਗੇ
ਅੱਛਾ ਠੀਕ ਆ।
ਹਾਂ
ਕਤੂਰੇ ਦੇ ਦੂ, ਆਪਣੇ ਕੋਲੇ ਨਸਲ
ਤੁਸੀਂ ਭਾਂਜੀ ਕੁੱਤੀ ਕਿੱਥੋਂ ਲਿਆਏ ਹੋ? ਲੈ
ਨਾ
ਬਣ ਜੂਗੀ।
ਤੁਸੀਂ ਕਿੱਥੇ ਲਿਆ?
ਸਹੀ ਨਾ
ਆਹੀ ਗੱਲ ਹੈ ਇਹਨਾਂ ਕੋਲੇ।
ਨਹੀਂ ਆ ਟਿੱਬਿਆਂ ਤੇ ਕੁੱਤੀ ਸੂਈ ਉਹਦਾ ਕਤੂਰਾ ਲਿਆਏ ਤੁਸੀਂ ਚੱਕ ਕੇ।
ਹਾਂ, ਉਹਦਾ ਕਤੂਰਾ।
ਉਹ ਨਹੀਂ, ਉਹ ਤਾਂ ਮਰ ਗਿਆ ਸੀ ਇਹ ਤਾਂ
ਆਹੋ, ਉਹੀ ਆ।
ਅੱਛਾ ਮੈਨੂੰ ਕਾਹਨੂੰ ਪਤਾ ਹੈ।
ਮੇਰੀ
ਨਾ ਨਾ ਨਾ,
ਹੂੰ
ਮਾਸੀ ਦਾ ਪੁੱਤ ਦਵਾ ਕੇ ਲਿਆਇਆ ਸੀ ਇਹ।
ਇਹ ਤਾਂ ਥਾਣੇਦਾਰ ਨਾਹਰ ਸਿੰਘ ਦੇ ਕੇ
ਅੱਛਾ
ਹਾਂ, ਨਾਰਸੇ ਤੋਂ।
ਗਿਆ ਸੀ, ਮਾਛੀ ਦਾ ਪੁੱਤ ਉਹ ਦੇ ਕੇ ਗਿਆ ਸੀ ਕਤੂਰਾ ਉਹਦੇ ਕੋਲ।
ਠੀਕ ਹੈ।
ਭਾਈ
ਚੱਲ ਯਾਰ ਤੂੰ ਗੱਲ ਮੁੱਕਦੀ ਐ, ਐਂ ਦੱਸ ਵੀ ਕੁੱਤਾ ਛੱਡਣਾ ਕਿ ਨਹੀਂ ਛੱਡਣਾ?
ਹਾਂ, ਮੁੱਕਦੀ ਗੱਲ ਮੁਕਾ।
ਲੋਕਾਂ ਤੋਂ ਭਾਈ ਰੁਪਈਆ ਵੀਹ ਹਜ਼ਾਰ ਲੈਣੇ, ਦੇਖ ਤੁਸੀਂ ਆਪਦਾ ਭਰੱਪਾ ਆਪਦਾ ਪਰਿਵਾਰ,
ਅੱਛਾ ਹੂੰ
ਹੂੰ।
ਤੁਸੀਂ ਜਿੰਨੇ ਮਰਜ਼ੀ ਦੇ ਦਿਓ ਬਸ।
ਹੈਂ ਵੀਹ ਹਜ਼ਾਰ?
ਵੀਹ ਵੀਹ ਹਜ਼ਾਰ ਕੀ ਲੈਣੇ ਆ?
ਹਾਂ,
ਇੰਨਾ ਤਾਂ ਬਹੁਤ ਧੱਕਾ ਯਾਰ।
ਵੀਹ ਬੂ ਤਾਂ ਹੈ ਨਹੀਂ ਭਰਾ, ਤੂੰ ਪੰਜ ਚਾਰ ਸੌ ਦੀ ਗੱਲ
ਵਿੱਚੋਂ ਬਾਈ ਦਸ ਹਜ਼ਾਰ ਤਾਂ ਮੇਰਾ ਹੀ ਆ ਖਰਚੇ
ਨਾਲੇ
ਕਰ।
ਦਾ।
ਕਹਿੰਦੇ ਚੌਦਾਂ ਲੱਖ ਦੀ ਕੁੱਤੀ ਲਿਆਂਦੀ, ਵੀਹ ਹਜ਼ਾਰ ਨਵੇਂ ਦੁੱਧ ਕਰਾਈ
ਹਾਂ,
ਤੂੰ ਤੁਹਾਡੇ ਕੁੱਤੇ ਦੀ
ਦਾ ਨਹੀਂ।
ਤੇ ਕੁੱਤਾ, ਹਾਂ।
ਕੀਮਤ ਹੈ ਨਹੀਂ ਇੰਨੀ।
ਯਕੀਨ ਤਾਂ ਹੈ ਨਹੀਂ ਬਾ ਓ ਤੇਰੇ ਕੁੱਤਾ ਕੋਈ ਆਈ
ਹਾਂ ਤੁਸੀਂ ਤਾਂ ਕੰਜਰ ਐ ਕੋ ਭਾਗਾਂ ਵਾਲੇ ਐਡੀ ਮਹਿੰਗੀ ਕੁੱਤੀ ਤੁਹਾਡੇ ਕੁੱਤੇ
ਮੇਰੀ
ਹਾਂ।
ਤੋਂ ਭਰਾਉਣੇ ਅਸੀਂ,
ਮੇਰੀ ਗੱਲ ਸੁਣ ਲਾ
ਲੈ ਭਾਗਾਂ ਵਾਲੇ ਅਸੀਂ
ਤੁਹਾਡੇ ਕੁੱਤੇ ਦਾ ਨਾਂ ਬਣੂ।
ਬੰਤ, ਬੰਤ ਸਿੰਘ, ਮੇਰੀ ਗੱਲ ਸੁਣ ਲਾ।
ਨਾ, ਅਸੀਂ ਨਾ ਤੋਂ ਰੱਜੇ।
ਵਾਹ ਤੇਰੇ।
ਮੈਨੂੰ ਨਾ ਜਿੰਨਾ ਚਿਰ ਕੁੱਤੀਆਂ ਆਉਣਗੀਆਂ, ਅਸੀਂ ਦੋ ਮਹੀਨੇ ਰੱਖਦੇ ਹਾਂ,
ਹੂੰ ਹੂੰ
ਅੱਛਾ।
ਦੋ ਮਹੀਨੇ ਤੋਂ ਬਾਅਦ ਅਸੀਂ ਮੁੜ ਕੇ ਸਾਲ ਭਰ ਭਰਾਉਂਦੇ ਨਹੀਂ, ਨਾ
ਅੱਛਾ
ਹਾਂ ਇਹ
ਭਰ ਗਏ ਕਿਤੇ।
ਹੂੰ
ਰਿਕਾਰਡ ਆ।
ਤੇ ਦੋ ਮਹੀਨੇ ਮੈਂ ਦਿਨ ਰਾਤ ਜਾਗਦਾ ਬੈਠਾ ਰਹਿਣਾ, ਨਾ ਜਾਣੀਏ
ਅੱਛਾ
ਹਾਂ
ਵੀ ਕੋਈ ਨਾ ਕੋਈ ਨੀਕੀ ਹੋ ਜੇ ਕੁੱਤੀ ਤੇ,
ਅੱਛਾ
ਗੱਲ ਸਹੀ ਆ।
ਬਗਾਨੀ ਕੁੱਤੀ ਆ,
ਹਾਂ
ਅੱਛਾ।
ਹੂੰ
ਤੇ ਮੈਨੂੰ ਜੱਕ ਨਹੀਂ ਆਉਂਦੀ, ਮੈਨੂੰ ਪਤਾਗਾ।
ਇਹ ਇਸ ਗੱਲੋਂ ਰੱਖ ਜਾਂਦੇ ਆ। ਵਾਹ ਉਹ ਤੇਰੇ ਜ਼ਿੰਮੇਵਾਰੀ ਵੀ ਹੁੰਦੀ ਆ।
ਹਾਂ ਹਾਂ
ਆਹ ਖੜੀ ਆ ਉੱਥੋਂ ਕੁੱਤੀ ਮਾਰੀ ਜਾਂਦਾ, ਉਹ ਵੇਖ ਲੈ ਛੱਡ ਕੇ ਗਿਆ ਬੰਦਾ।
ਉਹ ਮੇਰੀ ਗੱਲ ਸੁਣ ਲਾ ਓਏ, ਕੁੱਤੀ ਸੁਣੀ ਆ ਛੱਡੀ, ਇਹਨਾਂ ਦਾ ਕੋਈ ਪਤਾ ਨਹੀਂ ਰਾਤ ਨੂੰ ਕਿਤੇ।
ਨਾ ਨਾ ਨਾ, ਨਾਲ ਨਾਲ ਹੀ ਲੱਗ ਜਾਵਾਂਗੇ
ਲੈ ਅਸੀਂ ਤਾਂ
ਹਾਂ
ਜੇ ਆਪਾਂ।
ਕੁੱਤਾ ਛੱਡ ਦਿਆਂ, ਸਾਨੂੰ ਕੀ ਲੋੜ ਆ ਕੁੱਤਾ ਦੀ।
ਕੁੱਤਾ ਕਿਉਂ ਇਹ ਯਾਰ?
ਲੈ ਵਾਹ ਉਹ ਤੇਰੇ ਕਿ ਆਣ ਇੱਜ਼ਤ ਵਾਲੇ ਬੰਦੇ
ਹਾਂ ਮੈਂ ਤੈਨੂੰ ਦੱਸਤੀ ਮੈਂ
ਚਾੜਨੀ ਵਾਲੀ ਲੱਸੀ ਤਿੰਨ ਟਾਈਮ
ਆ,
ਕਿਤੇ ਭਾਰ ਪੈਣ ਲਾ ਦੇਣ
ਆ,
ਹਾਂ।
ਕੁੱਤੀ ਦੇ।
ਦੋ ਟਾਈਮ ਦੁੱਧ,
ਆਣ ਇੱਜ਼ਤ
ਹਾਂ
ਚੂਰੀ ਕੁੱਟ ਕੇ ਪਾਉਣੇ ਆ ਕੁੱਤੀ ਨੂੰ, ਬਰਾਬਰ ਦੀ ਖੁਰਾਕ ਦਿੰਨੇ ਆ ਅਸੀਂ ਉਹਨਾਂ ਦੇ ਨਾਲ।
ਵਾਲੇ ਬੰਦੇ ਆ। ਯਾਰ ਗੱਲ ਨਿਬੜੀ, ਰੁਪਈਆ ਦਸ ਹਜ਼ਾਰ ਦੇ ਦਿਓ ਬਸ, ਬਸ
ਬਸ ਗੱਲ ਗਈ।
ਕਿੰਨਾ?
ਦਸ ਹਜ਼ਾਰ ਰੁਪਈਆ ਲੱਗੂ।
ਦਸ ਹਜ਼ਾਰ।
ਨਾ ਭਰਾਵਾ ਅੱਛਾ ਓਏ ਐਂ ਕਰ
ਤੂੰ ਮੂੰਹ ਮੱਥੇ ਲੱਗਦਾ ਬਾਈ।
ਸਾਡਾ ਆਪ ਦਾਲ ਰੋਟੀ ਦਾ ਟਾਈਮ ਹੋ
ਮੁੰਡਿਆ,
ਹਾਂ
ਰਿਹਾ, ਜੇ ਤਾਂ ਕੋਈ ਕਰਨਾ ਦੱਸੋ।
ਚੱਲ ਨਾ ਭਰਾਵਾ ਵਾਸਤੇ ਭਰਾਉਂਦੇ ਨਹੀਂ ਨਾ।
ਹੈਂ,
ਨਾ।
ਹਾਂ ਭਰਾਵਾ ਧੱਕੇ ਨਾਲ ਹੀ ਕੁੱਤਾ
ਬਸ ਫਿਰ ਲੋੜ ਹੀ ਨਹੀਂ ਬਾਈ।
ਹਾਂ ਬਸ
ਭਰਦਾ ਫਿਰਦਾ। ਸਾਡੇ ਕੁੱਤੀਆਂ ਨਾਲ ਥੋੜਾ ਹੱਥ ਨੂੰ ਪੰਜ ਕੁੱਤੀਆਂ ਨੂੰ ਭਰਾ ਲਈ।
ਚੱਲ ਚੰਗੀ ਗੱਲ ਆ ਭਾਈ,
ਹਾਂ
ਹਾਂ ਮਰੀ ਜਿਹਨਾਂ ਲੈ ਮੁਫਤ ਭਾਲਦਾ
ਮੁਫਤ ਆ ਤੈਨੂੰ ਕੋਲ ਕੋਈ ਰੱਬ ਲੱਗਦੀ ਗੱਲ ਕਰ ਤੂੰ।
ਰੱਬ ਲੱਗ ਜਿਵੇਂ ਤੁਸੀਂ ਦੱਸ ਦਿਓ, ਤੁਸੀਂ ਦੱਸ ਦਿਓ।
ਦਸ ਦਸ ਹਜ਼ਾਰ ਰੁਪਇਆ ਹੁੰਦਾ ਕੁੱਤੀ ਦਾ,
ਚਾਰ ਸੌ।
ਹਾਂ ਵਾਹ ਮਾਂ ਦਾ ਕੁੱਤਾ
ਚਾਰ ਸੌ। ਤੇ ਲੈ ਫਿਰ ਹੋਰ ਇੰਨਾ ਸਹੀ ਆ ਫਿਰ।
ਸਹੀ ਹੈ ਫਿਰ।
ਚਾਰ ਸੌ ਤਾਂ ਕੁੱਤੀ ਲੱਗਦੀ ਵੀ ਨਾ ਦਿਖਾਵਾਂ ਤੈਨੂੰ।
ਹਾਂ
ਅੱਛਾ ਮੇਰੀ ਗੱਲ ਸੁਣ ਲਾ, ਬੜਿਆਈ ਦੇ ਤੁਸੀਂ ਭੁੱਖੇ ਹੋ, ਇਹ ਚਾਰ ਸੌ ਰੁਪਇਆ ਪੰਜ ਸੌ ਲੈ ਲਓ, ਦੋ ਬੋਤਲਾਂ ਕੋਈ ਕਿਲੋ ਮੀਟ ਤੁਹਾਨੂੰ ਆਹੀ ਤੁਹਾਨੂੰ
ਹਾਂ ਵੀ ਲੱਗੀ ਜਾਂਦੀ ਆ ਸਾਡੇ ਕੁੱਤੇ ਤੋਂ। ਹਾਂ
ਆਹੀ।
ਨਾ ਭਰਾਵਾ ਦਾਰੂ ਛੱਡੀ ਗਏ।
ਚਾਹੀਦਾ ਹੁੰਦਾ, ਕੋਈ ਕਿਲੋ ਹਾਂ ਕਿਲੋ ਕੋਈ ਆਟਾ ਲਿਆਇਓ।
ਨਾ ਨਾ ਆਏ ਕੋ ਫਾੜੀਆਂ ਕੱਢਣੀਆਂ,
ਆ ਚੱਲੀਏ ਮੁੰਡਿਆ ਫਿਰ ਚੱਲੀਏ।
ਚੱਲ ਠੀਕ ਆ
ਚੱਲ
ਫਿਰ ਕੋਈ ਹੋਰ ਦੇਖ ਲਿਓ।
ਹਾਂ,
ਚੱਲ ਚੰਗਾ,
ਇਹ ਤਾਂ ਅਖਬਾਰ 'ਤੇ ਫੋਟੋ ਆਈ ਸੀ ਕੁੱਤੇ ਦੀ।
ਚੰਗਾ, ਚਾਹ ਪਾਣੀ ਪਿਆ ਦਿੰਦੇ ਬਾਈ।
ਠੀਕ ਆ ਠੀਕ ਆ।
ਹਾਂ ਵਾਹ ਓਏ ਤੇਰੇ
ਐਂ ਕਰ
ਹਜੇ ਵੀ ਸੋਚ ਲੈ।
ਨਾ ਨਾ ਛੋਟੀ ਆ।
ਐਂ ਕਰ ਫਿਰ ਉਹ ਗਾਂ ਬੰਨ ਕੇ ਰੱਖ, ਐਡਾ ਮਹਿੰਗਾ ਕੁੱਤਾ ਬਾਹਰ
ਹਾਂ
ਹਾਂ।
ਕੀ ਕੋ ਬੰਨ ਰੱਖਿਆ।
ਬਾਹਰ ਕੇ ਜਾਣ ਕੇ ਬਣੇ ਸ਼ਾਨ ਹੈ ਘਰ ਦੀ, ਅਗਲਾ ਦੇਖ ਲਿਆ ਵੀ ਐਡਾ ਮਹਿੰਗਾ ਕੁੱਤਾ।
ਠੀਕ ਆ
ਓਏ
ਵਾਹ ਓਏ ਤੇਰੇ।
ਚੱਲ ਬਾਬਾ ਯਾਰ।
ਆ ਕਰੀਏ, ਪਹਿਲੀ ਵਾਰੀ ਕਟਾਟੀ ਆ ਕੇ ਬਾਹਰ ਮੂਰ ਪੜਦਾ ਓਏ।
ਆ ਚੱਲੀਏ ਯਾਰ।
ਬਾਹਰ ਸੀਗਾ ਮੈਂ ਤਾਂ।
ਉਹ ਮੈਂ ਤੈਨੂੰ ਆਖਿਆ ਸੀ ਵੀ
ਅੱਛਾ,
ਹਾਂ।
ਤੂੰ ਮੰਨਿਆ ਨਹੀਂ, ਇੱਕ ਉੱਥੇ ਚੱਲੀਏ।
ਇੱਕ ਹੋਰ ਦੱਸਦਾ, ਇਸ ਕੁੱਤੇ ਦੀ ਲੱਗੀ ਹੋਈ ਕੁੱਤੀ ਦੁੱਧ ਵੀ ਪਛੇੜੀ ਪੱਕਾ ਦੇਊ, ਭਾਵੇਂ ਡੇਅਰੀ ਚ
ਹਾਂ
ਤੇ
ਪਾਈ ਆਇਓ।
ਦੁੱਧ ਕੀ ਕਰਾਉਣਾ?
ਹਲਦੀ ਨਹੀਂ।
ਕਾਲਾ ਦੁੱਧ ਦਾ
ਚੋਲਿਆ ਕਰਿਓ ਘਰੇ,
ਚੱਲ ਯਾਰ ਬਾਬਾ ਮਰੀ।
ਤੁਸੀਂ ਚੋਂਦੇ ਹੋਵੋਗੇ।
ਗੱਲ ਕਰਨ ਦੀ ਆ।
ਕਤੂਰੇ ਰੱਜ ਕੇ ਵੀ ਦੁੱਧ ਬਚ ਰਿਹਾ ਕਰੂ।
ਹਾਂ
ਮੈਂ ਤੈਨੂੰ ਪਹਿਲਾਂ ਹੀ ਆਖਿਆ ਸੀ।
ਐ ਨੀ ਨੀਤ ਮਾਰੀ, ਰੁਪਈਆ ਕੱਢਣਾ ਨਹੀਂ ਯਾਰ।
ਬਈ, ਕਈ ਵਾਰੀ ਮੈਂ ਨਹੀਂ ਗਈ ਡੰਗ ਵਾ ਲੈ ਸਕਦਾ।
ਹਾਂ, ਬਿੰਦੀ ਲੱਗਦੀ ਆ ਕੁੱਤੇ ਦੀ ਨਾ ਜਾਣੀ, ਕਲੱਚ ਪਲੇਟ ਟੁੱਟ ਗਈ, ਇਹਨਾਂ ਲੱਗੀ ਜਾਊ ਚਾਰ ਸੌ ਚ।
ਹਾਂ, ਇਹਨਾਂ ਨਾਲ ਕੀ ਜਾਊਗਾ
ਜੇ ਕਲੱਚ ਪਲੇਟ ਟੁੱਟ ਗਈ, ਕੁੱਤੇ ਜ਼ਿੰਮੇਦਾਰ ਕੌਣ ਆ?
ਬਈ? ਇਹ ਤਾਂ ਐਵੇਂ ਭਾਲਦਾ ਫਰੀ ਚੰਦ, ਆਪਣੇ ਕੋਲ ਤੋੜਾ ਨਹੀਂਗਾ।
ਹਾਂ,
ਤਿੰਨ ਤੇ ਤਿੰਨ ਤਾਂ ਹੈਗੀਆਂ ਨੇ, ਇੱਕ ਦੋ ਅੱਜ ਸਵੇਰ ਹੋਰ ਆ ਜਾਣਗੀਆਂ, ਵਾਧੂ ਰੁਪਈਏ ਆਪਣੇ ਕੋਲ ਇਹਨਾਂ ਦਾ ਯਾਰ।
ਸਹੀ ਗੱਲ ਆ। ਉਹ ਕੁੱਤੀਆਂ ਦਾ ਕੀ ਤੋੜਾ ਲੈ। ਨਾਲ ਇੱਕ ਗੱਲ ਹੋਰ ਆ ਓਏ, ਹੁਸ਼ਿਆਰ ਜਿਹਾ ਕਰ, ਰੁਪਈਏ ਚੰਗੇ ਲੈਣੇ ਆਪਾਂ। ਜਦੋਂ ਕੁੱਤੇ ਨੇ ਕੁੱਤੀ ਮਤਲਬ ਹੀ ਲਾਤੀ, ਪੜਾਕ ਦੇ ਨੇ ਮੂਹਰਲੀਆਂ ਲੱਤਾਂ ਫੜ ਕੇ ਘੁੱਟ ਦਿਆ ਕਰ ਤੇ ਥੱਲੇ ਲਾ ਦਿਆ ਕਰ। ਜਦੋਂ ਗੰਢ ਲਾਉਣਾ, ਜ਼ੋਰ ਵਾਲਾ ਲੱਗਦਾ,
ਲੱਗਦਾ ਇਹ ਛੱਡਦੇ ਨਹੀਂ ਛੇਤੀ ਛੇਤੀ ਪ੍ਰਾਹੁਣੇ।
ਫਿਰ ਤਾਂ ਟੋਚਨ ਪਾ ਜਾਂਦਾ ਖਚਾਈ ਵਾਲਾ ਹੈ।
ਹਾਂ,
ਉਹ ਗੱਲ ਆ, ਦਾਬ ਨਾ ਬਣਨ ਦਿਆ ਕਰ, ਹੁਸ਼ਿਆਰ ਜਿਹਾ ਕਰ।
ਮੈਂ ਤਾਂ ਹੋਰੂ ਕਰਦਾ, ਮੈਂ ਤਾਂ ਕੁੱਤੀ ਦੇ ਨੱਕ 'ਚ ਡੱਕਾ ਮਾਰਦਾ, ਉਦੋਂ ਵੀ ਫਰ ਹੋ ਹੋ ਜਾਂਦਾ।
ਰੋਟੀ ਟੁਕੜਾ ਚੱਲ ਮੈਂ ਕਰ ਲੂੰ। ਆ ਆ ਆ ਗੱਲ ਬੜੀ ਸਿਆਣੀ ਆ ਓਏ,
ਯਾਰ ਕਿਤਨੇ ਪਿੰਡੀ ਟੁੱਟ ਜਾਂਦੀ ਹੈ ਇਹਨਾਂ ਦੀ।
ਇਹ ਗੱਲ ਤੇਰੀ ਮੰਨ ਗਿਆ। ਹਾਂ, ਹੁਸ਼ਿਆਰ ਰਵੇ।
ਹਾਂ, ਚੱਲ ਚੰਗਾ ਯਾਰ, ਮੈਨੇ ਦਾਲ ਹੋਰ ਯਾਰ ਇਹਨਾਂ ਦਾ ਗੱਲੀ ਲਾ ਲੈ, ਨਾ ਆਨਾ ਦੇਣਾ ਨਾ ਕਰਨਾ,
ਹੋਰ ਕਰਦਾ ਰੋਟੀ ਦਾ ਆ ਗਿਆ ਮੈਂ। ਹੋਰ ਇਹ ਕਿੱਥੇ ਰੁਪਿਆ ਲਾਉਣ ਵਾਲੇ ਫਿਰੀ ਜੀ।
ਫਰੀ ਦੀ ਢੂਈ ਮਾਰਨ ਵਾਲੇ ਆ ਯਾਰ।
ਫਿਰ ਐਂ ਕਰ, ਰੋਟੀ ਰਾਟੀ ਵੀ ਪਕਾ ਕੇ ਫਿਰ ਲਵਾਵਾਂਗੇ ਕੁੱਤੀ ਨਾਲ, ਦੇਖ ਲਾਂਗੇ ਦਸ ਮਿੰਟ।
ਆਹੋ, ਤੜਕੇ ਤਾਂ ਹੁਣ ਇੱਕ ਵਾਰੀ ਲੱਗੀ ਆ ਯਾਰ, ਟਾਈਮ ਵੇਲੇ ਦੇਖ ਲਿਆਂਗੇ।
ਆ ਹੁਣ ਵਿਹਲੇ ਹੋ ਕੇ ਲਵਾਵਾਂਗੇ, ਨਾਲੇ ਘੰਟਾ ਬਹਿ ਜਾਂਗੇ ਕੋਲੇ।